ਹੁਣ ਚੰਡੀਗੜ੍ਹ ਦੇ ਵਿੱਚ ਕੁੱਤਿਆਂ ਨੂੰ ਲੈ ਕੇ ਹਦਾਇਤਾਂ ਲਾਗੂ ਹੋ ਗਈਆਂ ਨੇ, ਹਦਾਇਤਾਂ ਜਾਰੀ ਹੋ ਗਈਆਂ ਨੇ। ਅਹ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਛੇ ਨਸਲਾਂ ਤੇ ਬੈਨ ਲੱਗ ਚੁੱਕਿਆ।
ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਡੋਗੀ ਰੱਖਣੇ ਆ, ਰੱਖੋ ਜੀ, ਸਦਕੇ ਰੱਖੋ।
ਜੀ। ਹੂੰ।
ਉਹਨਾਂ ਨੇ ਇੱਕ ਲਿਮਟ ਸੈਂਕਸ਼ਨ ਕਰਤੀ ਕਿ ਪਹਿਲੀ ਗੱਲ ਕਿ ਜਿਹੜਾ ਡੌਗ ਰੱਖਣਾ ਹੈ ਤੇ ਉਹਨੂੰ ਰਜਿਸਟਰਡ ਕਰਾਉਣਾ ਪੈਣਾ।
ਹੂੰ।
ਅਗਰ ਰਜਿਸਟਰਡ ਨਹੀਂ ਕਰਾਉਂਦਾ ਤਾਂ ਪੰਜ ਸੌ ਰੁਪਈਆ ਮਿਨੀਮਮ ਉੱਥੇ ਫਾਈਨ ਰੱਖਿਆ।
ਬਿਲਕੁਲ। ਹੂੰ।
ਜਿਹੜਾ ਬੰਦਾ ਖੁੱਲ੍ਹੇਆਮ ਗਲੀਆਂ ਕੂਚਿਆਂ ਸੜਕਾਂ ਦੇ ਉੱਤੇ ਇਹੋ ਜਿਹਾ ਮਲ ਮੂਤਰ ਕਰਾਉਣ ਵਾਸਤੇ ਓਗਰ ਲੈ ਕੇ ਜਾਂਦਾ ਤੇ ਉਸ ਬੰਦੇ ਨੂੰ ਜਿਹੜਾ ਉਹਦਾ ਮਾਲਕ ਹੈ ਉਹਨੂੰ ਗਿਆਰਾਂ ਹਜ਼ਾਰ ਰੁਪਏ ਫਾਈਨ ਰੱਖਿਆ ਉਹਦਾ।
ਹੂੰ। ਹੂੰ। ਹੂੰ।
ਜਿਹੜਾ ਰਾਜਨੀਤੀ ਹੈ, ਜਿਹੜਾ ਪੋਲੀਟੀਕਲ ਸਤਰ ਜਿਹੜਾ ਇੰਨਾ ਕੁ ਗਿਰ ਚੁੱਕਿਆ ਕਿ ਆਪਣੀ ਵੋਟਾਂ ਵਾਸਤੇ, ਆਪਣੀ ਸਰਕਾਰ ਲਿਆਉਣ ਵਾਸਤੇ ਜੋ ਤੁਹਾਡੇ ਮੂੰਹ ਚ ਆਉਂਦਾ ਹੈ ਤੁਸੀਂ ਬੋਲੀ ਜਾਓ।
ਜੀ ਜੀ। ਹੂੰ।
ਵੀ ਚੰਨੀ ਸਾਹਿਬ ਦੀ ਗੱਲ ਤੁਹਾਨੂੰ ਯਾਦ ਹੈ ਕਿ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਬੋਲਦੇ ਕਿੱਥੇ ਪਏ ਹੋ।
ਜੀ। ਹੂੰ।
ਇਸ ਟਾਈਮ ਬਿਹਾਰ ਦੀਆਂ ਇਲੈਕਸ਼ਨਾਂ ਹੈਗੀਆਂ, ਤੁਸੀਂ ਬਿਹਾਰ ਦੀਆਂ ਇਲੈਕਸ਼ਨਾਂ ਦੇ ਉੱਤੇ ਕੀ ਧਿਆਨ ਦੇਣਾ ਹੈ ਵੀ ਤੁਸੀਂ ਬਿਹਾਰ ਦੇ ਲੋਕਾਂ ਵਾਸਤੇ ਕੀ ਕਰਨਾ ਹੈ।
ਹੂੰ। ਹੂੰ। ਜੀ।
ਉੱਥੇ ਉਹਨਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਉੱਥੇ ਮੈਡੀਕਲ ਸੁਵਿਧਾ ਚਾਹੀਦੀ ਹੈ, ਉੱਥੇ ਮੰਨ ਲਓ ਸਕੂਲਾਂ ਦੀ ਐਜੂਕੇਸ਼ਨ ਚਾਹੀਦੀ ਹੈ ਔਰ ਉੱਥੇ ਆਬੋ ਹਵਾ ਸਹੀ ਚਾਹੀਦਾ।
ਹੂੰ। ਜੀ ਜੀ। ਐਜੂਕੇਸ਼ਨ ਚਾਹੀਦੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਸਾਡੇ ਚੈਨਲ ਦੇ ਚੀਫ ਐਂਡ ਐਡੀਟਰ ਬਵੇਜਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਵੇਜਾ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ, ਨਮਸਕਾਰ
ਜੀ ਸਰ, ਸਭ ਤੋਂ ਪਹਿਲਾਂ ਅਸੀਂ ਜ਼ਿਕਰ ਕਰਾਂਗੇ ਕੁੱਤਿਆਂ ਬਾਰੇ, ਕਿਉਂਕਿ ਅਵਾਰਾ ਕੁੱਤਿਆਂ ਦਾ ਮੁੱਦਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਲਾਈਮਲਾਈਟ ਹੋਇਆ ਸੀ। ਹੁਣ ਚੰਡੀਗੜ੍ਹ ਦੇ ਵਿੱਚ ਕੁੱਤਿਆਂ ਨੂੰ ਲੈ ਕੇ ਹਦਾਇਤਾਂ ਲਾਗੂ ਹੋ ਗਈਆਂ ਨੇ, ਹਦਾਇਤਾਂ ਜਾਰੀ ਹੋ ਗਈਆਂ ਨੇ। ਅਹ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਛੇ ਨਸਲਾਂ ਤੇ ਬੈਨ ਲੱਗ ਚੁੱਕਿਆ ਔਰ ਜਿਹੜੇ ਬਾਕੀ ਅਪਡੇਟ ਹੈ ਸਾਡੇ ਦਰਸ਼ਕਾਂ ਤੱਕ ਤੁਸੀਂ ਜ਼ਰੂਰ ਪਹੁੰਚਾਓ।
ਮੈਡਮ। ਪਹਿਲੀ ਗੱਲ ਤੇ ਇਹ ਹੈ ਵੀ ਇਹ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੋਂ ਸਿਖਲਾਈ ਲੈਣੀ ਚਾਹੀਦੀ ਹੈ ਕਿ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਕਿ ਯੂਟੀ ਦੇ ਅੰਡਰ ਆਉਂਦਾ ਹੈ, ਜਿੱਥੇ ਕਿ ਰਾਜਪਾਲ ਦਾ ਰਾਜ ਹੁੰਦਾ ਹੈ, ਉੱਥੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਜਿਹੜਾ ਚੰਡੀਗੜ੍ਹ ਦਾ ਉਹ ਰਾਜਪਾਲ ਦੇ ਅੰਡਰ ਹੁੰਦਾ ਹੈ।
ਜੀ। ਹੂੰ। ਜੀ। ਜੀ। ਜੀ ਬਿਲਕੁਲ।
ਇੱਕ ਛੋਟੀ ਜਿਹੀ ਯੂਟੀ ਔਰ ਉਸ ਯੂਟੀ ਦੇ ਹਿਸਾਬ ਨਾਲ ਚੰਡੀਗੜ੍ਹ 'ਚ ਪ੍ਰਸ਼ਾਸਨ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਜਿਹੜਾ ਇਹ ਕਾਨੂੰਨ ਬਣਾਇਆ, ਵਧੀਆ ਲਾਅ ਉਹਨਾਂ ਨੇ ਐਫਰਟ ਕੀਤੀ ਉਸ ਗੱਲ ਦੀ ਕਿ ਜਿਹੜੇ ਭਾਵੇਂ ਉਹਨਾਂ ਨੇ ਇੱਕ ਜਿਹੜੇ ਜਿਹਨੂੰ ਆਪਾਂ ਕਹਿੰਦੇ ਪਾਲਤੂ ਡੌਗਸ ਦੇ ਜਿਹੜਾ ਪਾਲਤੂ ਡੌਗਸ ਵਾਸਤੇ ਸਾਰਾ ਕੁਝ ਕੀਤਾ, ਬਟ ਇਹਦੇ ਵਾਸਤੇ ਪੰਜਾਬ ਸਰਕਾਰ ਨੂੰ ਬਹੁਤ ਵੱਡੀ ਸੀਖ ਲੈਣ ਦੀ ਲੋੜ ਹੈ।
ਹੂੰ। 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 ਜੀ। ਜੀ, ਪਾਲਤੂ। ਹੂੰ। ਜੀ।
ਉਹਦਾ ਕਾਰਨ ਇਹ ਹੈ ਕਿ ਦੇਖੋ, ਜਿਹੜਾ ਉਹਨਾਂ ਨੇ ਉਪਰਾਲਾ ਕੀਤਾ, ਘੱਟੋ ਘੱਟ ਉਹੋ ਜਿਹਾ ਉਪਰਾਲਾ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੇ ਇਸ ਟਾਈਮ ਚੀਫ ਮਿਨਿਸਟਰ ਹੈ ਭਗਵੰਤ ਮਾਨ ਜੀ ਨੂੰ ਵੀ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦਾ ਰੂਟੀਨ ਵਰਕ ਹੈ।
ਜੀ ਸਰ। ਹੂੰ। ਹੂੰ। ਕਰਨਾ ਚਾਹੀਦਾ। ਹੂੰ।
ਦੇਖੋ, ਲੋਕ ਨੋ ਡਾਊਟ ਕਿ ਜਿਹੜਾ ਜਾਨਵਰ ਹੈ, ਜਿਹੜਾ ਪਾਲਤੂ ਜਾਨਵਰ ਹੈ, ਉਹਨੂੰ ਇੱਕ ਕਿਸਮ ਦਾ ਘਰ ਦਾ ਇੱਕ ਜਿਵੇਂ ਔਲਾਦ ਹੁੰਦੀ ਹੈ ਨਾ, ਉੱਦਾਂ ਪਾਲਦੇ ਆ ਲੋਕ ਵੀ ਇਹ ਸਾਡੇ ਬੱਚਿਆਂ ਵਾਂਗੂ ਹੈ।
ਹੂੰ। ਜੀ। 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 ਜੀ।
ਇਹ ਪਾਲਣ ਦਾ ਜਿਹੜਾ ਸਿਸਟਮ ਹੈ ਨਾ, ਬਹੁਤ ਉਹਨਾਂ ਨੇ ਵਧੀਆ ਰੱਖਿਆ ਹੋਇਆ ਲੋਕਾਂ ਨੂੰ। ਹਰ ਬੰਦੇ ਦਾ ਨਾ ਇੱਕ ਆਪਣਾ ਆਪਣਾ ਹੁੰਦਾ ਵੀ ਕਿਸੇ ਨੂੰ ਜਿਵੇਂ ਆਪਾਂ ਅਸੀਂ ਲੋਕ ਜਾਨਵਰ ਬੋਲਦੇ ਹਾਂ, ਜਿਵੇਂ ਭਾਈ ਇਹ ਹੁੰਦਾ ਹੈ ਤਾਂ ਜਾਨਵਰ ਹੀ, ਲੇਕਿਨ ਉਹ ਆਪਣੇ ਆਪ ਨੂੰ ਕਹਿੰਦੇ ਜੀ ਇਹ ਸਾਡੇ ਬੱਚੇ ਨੇ, ਠੀਕ ਹੈ ਨਾ, ਉਹ ਬੱਚਿਆਂ ਵਾਂਗੂ ਹੈ ਜਾਂ ਬੱਚੇ ਕਹਿ ਦਿੰਦੇ ਨੇ।
ਹੂੰ। ਹੂੰ। ਜਾਨਵਰ ਹੈ। ਬੱਚਿਆਂ ਵਰਗੇ।
ਹੁਣ ਆਪਾਂ ਆਪਣੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਇਹ ਨਾ ਇਹਦੇ ਬਾਰੇ ਉਜਾਗਰ ਕਰ ਦਿੰਦੇ ਹਾਂ ਵੀ ਜਿਹੜੀਆਂ ਉੱਥੇ ਇਸ ਟਾਈਮ ਚੰਡੀਗੜ੍ਹ ਦੇ ਵਿੱਚ ਇੱਕ ਤਾਂ ਛੇ ਜਿਹੜੀਆਂ ਨਸਲਾਂ ਨੂੰ ਉਹਨਾਂ ਨੇ ਛੱਡ ਕੇ, ਜਿਹੜੀਆਂ ਛੇ ਨਸਲਾਂ ਦੇ ਉੱਤੇ ਉਹਨਾਂ ਨੇ ਬੈਨ ਲਾਇਆ ਨਾ, ਉਹ ਉਹ ਜਿਹੜੀਆਂ ਬਹੁਤ ਜ਼ਰੂਰੀ ਹੈ ਦੱਸਣਾ ਆਪਣੇ।
ਹੂੰ। ਜੀ। ਹੂੰ। ਬੈਨ ਲਗਾਇਆ ਹੈ। ਜੀ। ਹੂੰ।
ਉਹਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਅਮਰੀਕਨ ਬੁੱਲ ਜਿਹੜਾ ਹੈਗਾ, ਉਸ ਤੋਂ ਬਾਅਦ ਜਿਹੜਾ ਹੈਗਾ ਅਮਰੀਕਨ ਪੈਟ ਬੁੱਲ, ਤੇ ਇੱਕ ਉਸ ਤੋਂ ਬਾਅਦ ਹੈਗਾ ਬੁਲ ਟੇਰੀਅਰ, ਔਰ ਇੱਕ ਹੈ can can ਕੋਰਸੋ, ਹਾਂ can ਕੋਰਸੋ, ਓਕੇ।
ਹੂੰ। ਜੀ। ਹੂੰ। ਜੀ, can ਕੋਰਸੋ।
ਉਸ ਤੋਂ ਬਾਅਦ ਹੈਗਾ ਡੋਗੋ ਅਰਜਨਟੀਨੀਆ ਟੀਨੋ, ਤੇ ਇੱਕ ਹੈਗਾ ਰੋਟਵੀਲਰ।
ਜੀ। ਰੋਟਵੀਲਰ।
ਮੇਨ ਜਿਹੜੀ ਗੱਲ ਹੈ, ਇਹ ਜਿਹੜੇ ਛੇ ਜਿਹੜੀ ਨਸਲਾਂ ਹੈਗੀਆਂ ਇਹਨਾਂ ਤੇ ਤਾਂ ਬੈਨ ਲਾਇਆ। ਅਸਲ ਜਿਹੜੀ ਗੱਲ ਹੈਗੀ ਹੈ, ਸਭ ਤੋਂ ਉਹਨਾਂ ਨੇ ਵਧੀਆ ਉੱਥੇ ਚੀਜ਼ ਇਹ ਕਹੀ ਹੈ ਵੀ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਡੋਗੀ ਰੱਖਣੇ ਆ, ਰੱਖੋ ਜੀ ਸਦਕੇ ਰੱਖੋ।
ਹੂੰ। ਹੂੰ। ਜੀ।
ਉਹਨਾਂ ਨੇ ਇੱਕ ਲਿਮਿਟ ਸੈਂਕਸ਼ਨ ਕਰਤੀ ਕਿ ਪਹਿਲੀ ਗੱਲ ਕਿ ਜਿਹੜਾ ਡੌਗ ਰੱਖਣਾ ਤੇ ਉਹਨੂੰ ਰਜਿਸਟਰਡ ਕਰਾਉਣਾ ਪੈਣਾ, ਅਗਰ ਰਜਿਸਟਰਡ ਨਹੀਂ ਕਰਾਉਂਦਾ ਤਾਂ ਪੰਜ ਸੌ ਰੁਪਈਆ ਮਿਨੀਮਮ ਉੱਥੇ ਫਾਈਨ ਰੱਖਿਆ, ਉਹਦਾ ਜੁਰਮਾਨਾ ਰੱਖਿਆ।
ਹੂੰ। ਹੂੰ। ਬਿਲਕੁਲ। ਹੂੰ। ਜੀ। ਜੁਰਮਾਨਾ ਹੋਏਗਾ।
ਦੂਸਰੀ ਗੱਲ ਹੈਗੀ ਕਿ ਜਿਹੜਾ ਜਿਵੇਂ ਲੋਕ ਰਾਤ ਨੂੰ ਹਨੇਰੇ ਸਵੇਰੇ ਜਾਂ ਤੜਕੇ ਉੱਠ ਕੇ ਆਪਣੇ ਜਿਹੜੇ ਜਾਨਵਰ ਹੈਗੇ ਆ, ਡੋਗੀ ਹੈਗੇ ਆ, ਉਹਨਾਂ ਨੂੰ ਬਾਹਰ ਬਾਥਰੂਮ ਕਰਾਉਣ ਜਾਂ ਮਲ ਮੂਤਰ ਕਰਾਉਣ ਵਾਸਤੇ ਬਾਹਰ ਲੈ ਜਾਂਦੇ ਆ, ਤੇ ਉਹਨਾਂ ਨੇ ਉਹਦੇ ਉੱਤੇ ਬੈਨ ਲਗਾਤਾ ਵੀ ਜਿਹੜਾ ਬੰਦਾ ਖੁੱਲ੍ਹੇਆਮ ਗਲੀਆਂ ਕੂਚਿਆਂ ਸੜਕਾਂ ਦੇ ਉੱਤੇ ਇਹੋ ਜਿਹਾ ਮਲ ਮੂਤਰ ਕਰਾਉਣ ਵਾਸਤੇ ਉਹ ਅਗਰ ਲੈ ਕੇ ਜਾਂਦਾ ਤੇ ਉਸ ਬੰਦੇ ਨੂੰ ਜਿਹੜਾ ਉਹਦਾ ਮਾਲਕ ਹੈ ਉਹਨੂੰ ਗਿਆਰਾਂ ਹਜ਼ਾਰ ਰੁਪਏ ਫਾਈਨ ਰੱਖਿਆ ਉਹਦਾ, ਗਿਆਰਾਂ ਹਜ਼ਾਰ ਰੁਪਇਆ।
ਹੂੰ। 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 ਜੀ, ਜੀ। ਹੂੰ। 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 ਜੀ, ਬਿਲਕੁਲ। ਜੀ।
ਤੇ ਨਾਲੇ ਨਾਲ ਦੀ ਨਾਲ ਉਹਨਾਂ ਨੇ ਇੱਕ ਇਹ ਵੀ ਇੱਕ ਨਾਲ ਇੰਟੀਮੇਸ਼ਨ ਦਿੱਤੀ ਹੈ ਵੀ ਜਿਹੜਾ ਬੰਦਾ ਜਿਹਦੀ ਮਿਨੀਮਮ ਮੰਨ ਲਓ ਪੰਜ ਮਰਲੇ ਦਾ ਅਗਰ ਘਰ ਹੈ ਜਿਹਦਾ, ਉਹ ਇੱਕ ਡੋਗੀ ਰੱਖ ਸਕਦਾ, ਜਿਹੜਾ ਜਿਹਦਾ ਦਸ ਮਰਲੇ ਦਾ ਘਰ ਹੈ ਉਹ ਦੋ ਡੋਗੀ ਰੱਖ ਸਕਦਾ।
ਜੀ। ਜੀ। ਮਤਲਬ ਜਗ੍ਹਾ ਸਪੈਸੀਫਿਕ ਕਰਤੀ ਉਹਨਾਂ ਨੇ।
ਹਾਂ, ਸਪੈਸੀਫਿਕ ਕਰ ਦਿੱਤੀ। ਇਹ ਨਹੀਂ ਹੈਗਾ ਕੋਈ ਦਸ ਦਸ ਡੋਗੀ ਰੱਖੀ ਬੈਠੇ, ਕੋਈ ਪੰਜ ਪੰਜ ਰੱਖੀ ਬੈਠੇ ਆ, ਕਿਸੇ ਨੇ ਛੋਟੇ ਜਿਹੇ ਘਰ 'ਚ ਹੀ ਚਾਰ ਪੰਜ ਰੱਖੇ ਹੋਏ ਆ।
ਹੂੰ। ਹੂੰ।
ਉਹਨਾਂ ਨੇ ਜਗ੍ਹਾ ਰੱਖਤੀ ਵੀ ਘੱਟੋ ਘੱਟ ਤੁਹਾਨੂੰ ਉਨੀ ਕੁ ਜਗ੍ਹਾ ਹੋਵੇ ਬੰਦੇ ਦੀ ਜਿੰਨੇ ਜਿਹਨੇ ਸਾਰਾ ਚੀਜ਼ਾਂ ਦਾ ਉਹਨੇ ਸਿਸਟਮ ਬਣਾਤਾ ਉਹਨਾਂ ਨੇ, ਇੱਕ ਕਿਸਮ ਦਾ ਲਾਅ ਐਫਰਟ ਕਰਤਾ।
ਹੂੰ। ਹੂੰ। ਜੀ, ਬਿਲਕੁਲ। ਹੂੰ।
ਉਹਦੇ ਨਾਲ ਕੀ ਦਸ ਮਰਲਿਆਂ ਨਾਲ ਦੋ ਡੋਗੀ ਕਰਤੇ ਉਹਨਾਂ ਨੇ, ਤੇ ਬਾਰਾਂ ਮਰਲਿਆਂ ਨਾਲ ਤਿੰਨ ਡੋਗੀ, ਤੇ ਜਿੱਥੇ ਇੱਕ ਕਨਾਲ ਹੈ, ਇੱਕ ਕਨਾਲ ਦੇ ਵਾਸਤੇ ਉਹਨਾਂ ਨੇ ਕਰ ਦਿੱਤਾ ਕਿ ਤੁਸੀਂ ਭਾਵੇਂ ਚਾਰ ਡੋਗੀ ਵੀ ਰੱਖ ਸਕਦੇ ਹੋ।
ਹੂੰ। ਹੂੰ। ਜੀ।
ਹਾਂ, ਇਹ ਜਿਹੜਾ ਉਹਨਾਂ ਨੇ ਮੇਨ ਜਿਹੜੀ ਗੱਲ ਹੈ, ਪੰਜਾਬ ਸਰਕਾਰ ਨੂੰ ਅਸੀਂ ਇਹ ਜ਼ਰੂਰ ਕਵਾਂਗੇ, ਪ੍ਰਸ਼ਾਸਨ ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜਾ ਇਹ ਉੱਥੇ ਲਾਅ ਕੀਤਾ, ਅਡਾਪਟ ਕੀਤਾ, ਇਹ ਜਿਹੜਾ ਲਾਅ ਹੈਗਾ ਪੰਜਾਬ 'ਚ ਵੀ ਕਰਨ।
ਹੂੰ। ਹੂੰ। ਜੀ। ਜੀ।
ਔਰ ਪੰਜਾਬ ਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ, ਸਾਡੇ ਕੋਲ ਵੀ ਸਾਡੇ ਚੈਨਲ ਤੇ ਬਹੁਤ ਸਾਰੀਆਂ ਕੰਪਲੇਂਟਾਂ, ਬਹੁਤ ਸਾਡੇ ਪੇਜ ਦੇ ਉੱਤੇ ਸਾਨੂੰ ਲੋਕਾਂ ਦੇ ਕਮੈਂਟਸ ਆਉਂਦੇ ਆ ਕਿ ਜਿਹੜੇ ਸਟਰੀਟ ਡੌਗ ਹੈ, ਉਹ ਸਟਰੀਟ ਡੌਗ ਤਕਰੀਬਨ ਅਸੀਂ ਰੋਜ਼ ਦੇਖਦੇ ਹਾਂ ਨਿਊਜ਼ ਪੇਪਰਾਂ 'ਚ ਵੀ, ਮੀਡੀਆ ਦੇ ਚੈਨਲਾਂ ਤੇ ਵੀ, ਹਰ ਤਰ੍ਹਾਂ ਦੇ, ਕਿ ਗਲੀਆਂ ਕੂਚਿਆਂ ਦੇ ਵਿੱਚ ਲੋਕ ਲੰਘਦੇ ਆ, ਕੋਈ ਸਕੂਟਰ ਤੇ, ਕੋਈ ਕਿਵੇਂ, ਉਹ ਲੋਕ ਉਹ ਸਕੂਟਰਾਂ ਦੇ ਮਗਰ ਚਾਰ ਚਾਰ ਛੇ ਛੇ ਡੋਗ ਭੱਜਦੇ ਆ, ਲੋਕਾਂ ਦੀ ਲੱਤਾਂ ਫੜ ਲੈਂਦੇ ਆ ਔਰ ਜਿਵੇਂ ਕਹਿ ਲਓ ਮਾਸ ਹੀ ਨੋਚ ਕੇ ਲੈ ਜਾਂਦੇ।
ਹੂੰ। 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 ਜੀ, ਜੀ। ਹੂੰ। ਭੱਜਦੇ ਨੇ। ਹੂੰ। ਹੂੰ।
ਇਹੋ ਜਿਹੇ ਚਾਂਸ ਹੋਏ ਆ ਕਈ ਜਗ੍ਹਾ ਦੇ ਉੱਤੇ ਜਿੱਥੇ ਕਿ ਲੋਕਾਂ ਨੇ ਬੱਚਿਆਂ ਦੀ ਜਾਂ ਲੋਕਾਂ ਦੀ ਜਾਨ ਵੀ ਗਵਾਉਣੀ ਪਈ ਹੈ ਇਸ ਕੰਮ ਦੇ ਵਾਸਤੇ, ਤੇ ਹਾਂ ਅਵਾਰਾ ਕੁੱਤਿਆਂ ਕਰਕੇ।
ਹੂੰ, ਅਵਾਰਾ ਕੁੱਤਿਆਂ ਦਾ।
ਇਹ ਜਿਹੜੀ ਹੈਗੇ ਆ, ਅਸੀਂ ਆ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਜ਼ਰੂਰ ਕਵਾਂਗੇ ਕਿ ਇਹ ਜਿਹੜੀ ਇਹਦੇ ਵਾਸਤੇ ਕੋਈ ਇਸ ਤਰ੍ਹਾਂ ਦਾ ਜ਼ਬਰਦਸਤ ਸਖਤ ਸਿਸਟਮ ਬਣਾਉਣਾ ਚਾਹੀਦਾ।
ਹੂੰ।
ਦੇਖੋ, ਅ, ਅਗਰ ਆਪਾਂ ਕਹੀਏ ਕਿ ਲੋਕ ਕੰਪਲੇਂਟਸ ਕਰਦੇ ਆ, ਔਰ ਜਿਵੇਂ ਲੁਧਿਆਣਾ ਨਗਰ ਨਿਗਮ ਨੇ ਵੀ ਪਿੱਛੇ ਇੱਕ ਮੁਹਿੰਮ ਚਲਾਈ ਸੀ ਵੀ ਗਲੀਆਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਆਪਣੀਆਂ ਵੈਨਸ ਜਾਂ ਜਿਹੜੇ ਐਨ ਜੀ ਓਜ਼ ਵੀ ਇਸ ਕੰਮ 'ਚ ਲੱਗੇ ਹੋਏ ਨੇ, ਵੈਨਸ ਆਉਂਦੀਆਂ ਸੀ, ਉਹ ਉਹ ਡੋਗੀਆਂ ਨੂੰ ਚੱਕ ਕੇ ਵੈਨ 'ਚ ਲੈ ਜਾਂਦੀਆਂ ਸੀ, ਪਲੱਸ ਉਹ ਵੈਨ 'ਚ ਜ- ਲਿਜਾ ਕੇ ਫਿਰ ਇੰਜੈਕਸ਼ਨ ਲਗਾ ਕੇ ਫਿਰ ਦੁਬਾਰਾ ਛੱਡ ਦਿੰਦੀ ਸੀ।
ਹੂੰ। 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 ਜੀ।
ਦੇਖੋ, ਇਹ ਵੀ ਜਿਹੜੀ ਗੱਲ ਹੈ, ਅਗਰ ਉੱਥੇ ਛੱਡ ਹੀ ਜਾਣਾ, ਤੁਸੀਂ ਲਗਾ ਤੇ ਟੀਕੇ, ਉਹ ਕਦੀ ਉਹ ਦੰਦ ਮਾਰਨੇ ਜਾਂ ਕੱਟਣਾ ਬੰਦ ਕਰ ਦੇਣਗੇ।
ਹੂੰ। ਹੂੰ।
ਲੋਕਾਂ ਨੂੰ ਸ਼ਾਇਦ ਉਹਨਾਂ ਨੂੰ ਇਹ ਪਤਾ ਹੈ ਵੀ ਅਸੀਂ ਕੁੱਤਿਆਂ ਨੂੰ ਇੰਜੈਕਸ਼ਨ ਲਗਾਤਾ, ਉਹ ਜਿਹੜਾ ਇੰਜੈਕਸ਼ਨ ਲਾਉਣ ਨਾਲ ਵੀ ਉਹ ਕੁੱਤੇ ਜਿਹੜੇ ਹੈਗੇ ਨਾ ਹਲਕੇ ਨਹੀਂ ਹੋਣਗੇ ਜਾਂ ਜ਼ਹਿਰੀਲੇ ਨਹੀਂ ਹੋਣਗੇ ਜਾਂ ਕੋਈ ਕੁੱਤੇ ਵੱਢ ਲੂਗਾ ਤੇ ਬੰਦਾ ਮਰੂਗਾ ਨਹੀਂ।
ਜੀ। ਹੂੰ। ਪਰ ਅਟੈਕ ਤਾਂ ਕਰਨਗੇ ਨਾ ਸਰ।
ਮੈਡਮ, ਅਟੈਕ ਕਰਨ ਵਾਲੀ ਗੱਲ ਤਾਂ ਜਿਹੜੀ ਹੈ, ਲੋਕਾਂ ਨੂੰ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਪ੍ਰਸ਼ਾਸਨ ਨੂੰ।
ਹੂੰ।
ਇਹ ਕਈ ਬੰਦਿਆਂ ਦੀਆਂ ਇਹੋ ਜਿਹੀਆਂ ਨਿਊਜ਼ਾਂ ਆਈਆਂ ਕਿ ਵੱਢਣ ਲੱਗਾ ਸੀ ਕੁੱਤਾ, ਬੰਦਾ ਬੇਹੋਸ਼ੀ ਨਾਲ ਗਿਰ ਗਿਆ ਤੇ ਉਹਨੂੰ ਅਟੈਕ ਹੀ ਹੋ ਗਿਆ ਜਾਂ ਬੰਦਾ ਮਰ ਹੀ ਗਿਆ ਮੌਕੇ ਦੇ ਉੱਤੇ।
ਹੂੰ। ਜੀ। ਹਾਂ।
ਦਹਿਸ਼ਤ ਹੀ ਇੰਨੀ ਹੁੰਦੀ ਹੈ ਔਰ ਸਕੂਟਰ ਕਈ ਵਾਰ ਵਹੀਕਲ ਕੰਟਰੋਲ 'ਚ ਨਹੀਂ ਆਉਂਦਾ, ਉਹ ਵਹੀਕਲ ਹੀ ਉੱਤੇ ਆ ਜਾਂਦਾ ਬੰਦੇ ਦੇ ਜਾਂ ਸਿਰ ਦੇ ਭਾਰ ਗਿਰ ਜਾਂਦਾ ਹੈ।
ਹੂੰ। ਹੂੰ। ਹੂੰ।
ਕਈ ਇਹੋ ਜਿਹੀ ਘਟਨਾਵਾਂ ਜਿਹੜੀਆਂ ਨਾ ਇਹ ਸਟਰੀਟ ਡੌਗ ਕਰਕੇ ਆ ਚੁੱਕੀਆਂ ਤੇ ਅਸੀਂ ਪ੍ਰਸ਼ਾਸਨ ਨੂੰ ਇਹਦੇ ਉੱਤੇ ਜ਼ਰੂਰ ਮਤਲਬ ਧਿਆਨ ਉਹਦੀ ਕਰਾਵਾਂਗੇ ਕਿ ਜਿੱਦਾਂ ਨਾਲ ਨਾਲ ਮਤਲਬ ਜਿਹੜੇ ਪਾਲਤੂ ਕੁੱਤਿਆਂ ਦੇ ਬਾਰੇ ਵੀ ਕਾਨੂੰਨ ਅਗਰ ਕੋਈ ਬਣਾਉਣ ਦੀ ਪਲੈਨਿੰਗ ਚੱਲ ਰਹੀ ਹੈ, ਜਿਵੇਂ ਪ੍ਰਸ਼ਾਸਨ ਨੂੰ ਦੇਖਦੇ ਹੋ, ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਖਦੇ ਹੋ, ਤੇ ਸਟਰੀਟ ਡੌਗ ਦੀ ਵੀ ਜਿਹੜੀ ਨਾਲ ਦੀ ਨਾਲ ਜ਼ਰੂਰ ਪਲੈਨਿੰਗ ਹੋਣੀ ਚਾਹੀਦੀ।
ਜੀ। ਹੂੰ। ਜੀ। ਜੀ। ਜੀ, ਔਰ ਖਾਸ ਕਰਕੇ ਜਿਹੜੇ ਦਰਸ਼ਕ ਚੰਡੀਗੜ੍ਹ ਤੋਂ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਨੇ, ਚਰਚਾ ਦਾ ਪ੍ਰੋਗਰਾਮ ਸੁਣ ਰਹੇ ਨੇ, ਉਹਨਾਂ ਲਈ ਇਹ ਬੇਹੱਦ ਖਾਸ ਟੌਪਿਕ ਹੈ, ਕਿਉਂਕਿ ਹੁਣ ਚੰਡੀਗੜ੍ਹ ਦੇ ਵਿੱਚ ਨਵੀਆਂ ਹਦਾਇਤਾਂ ਲਾਗੂ ਹੋ ਗਈਆਂ ਨੇ। ਜਿਵੇਂ ਸਰ ਨੇ ਦੱਸਿਆ ਕਿ ਛੇ ਨਸਲਾਂ ਤੇ ਬੈਨ ਲੱਗ ਚੁੱਕਿਆ ਹੈ ਔਰ ਜੇਕਰ ਤੁਸੀਂ ਜਨਤਕ ਥਾਵਾਂ ਦੇ ਉੱਤੇ ਮਲਮੂਤਰ ਕਰਵਾਉਂਦੇ ਹੋ ਤਾਂ ਤਕਰੀਬਨ ਮਾਲਕ ਨੂੰ ਗਿਆਰਾਂ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਮਿਲ ਸਕਦਾ ਹੈ ਜੀ।
ਬਿਲਕੁਲ ਜੁਰਮਾਨਾ ਦੇਣਾ ਪਿਆ। ਹਾਂਜੀ, ਹਾਂ।
ਸੋ ਅਗਲੇ ਮੁੱਦੇ ਵੱਲ ਵਧਦੇ ਹਾਂ ਸਰ। ਇਸ ਵੇਲੇ ਪੰਜਾਬ ਦੇ ਐਕਸ ਚੰਨੀ, ਯਾਨੀ ਕਿ ਐਕਸ ਸੀਐਮ ਸਾਬਕਾ ਸਾਡੇ ਚਰਨਜੀਤ ਚੰਨੀ ਸਾਹਿਬ ਕਾਫੀ ਜ਼ਿਆਦਾ ਲਾਈਮਲਾਈਟ 'ਚ ਨੇ, ਕਿਉਂਕਿ ਉਹਨਾਂ ਨੂੰ ਨਰਿੰਦਰ ਮੋਦੀ ਨੇ ਯਾਦ ਕੀਤਾ ਚੁਣਾਵੀ ਬਿਹਾਰ ਸਭਾ 'ਚ।
ਹੂੰ। ਦੇਖੋ ਮੈਡਮ, ਗੱਲ ਇਹ ਹੈ ਕਿ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਅੱਗੇ ਵੀ ਇਹ ਗੱਲਾਂ ਡਿਟੇਲ 'ਚ ਬਹੁਤ ਸਾਰੀਆਂ ਬੋਲੀਆਂ, ਦੱਸਿਆ ਕਿ ਚਾਹੇ ਉਹ ਪੰਜਾਬ ਦੀਆਂ ਚੋਣਾਂ ਹੋਣ, ਚਾਹੇ ਬਿਹਾਰ ਦੀਆਂ ਚੋਣਾਂ ਹੋਣ, ਚਾਹੇ ਕੋਈ ਜਿਮਨੀ ਚੋਣ ਹੋਣ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਰਾਜਨੀਤੀ ਹੈ, ਜਿਹੜਾ ਪੋਲੀਟੀਕਲ ਸਤਰ ਜਿਹੜਾ ਇੰਨਾ ਕੁ ਗਿਰ ਚੁੱਕਿਆ ਕਿ ਆਪਣੀ ਵੋਟਾਂ ਵਾਸਤੇ, ਆਪਣੀ ਸਰਕਾਰ ਲਿਆਉਣ ਵਾਸਤੇ ਜੋ ਤੁਹਾਡੇ ਮੂੰਹ 'ਚ ਆਉਂਦਾ ਤੁਸੀਂ ਬੋਲੀ ਜਾਓ।
ਹੂੰ। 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 ਜੀ ਜੀ। ਹੂੰ।
ਬਸ ਲੋਕ ਜਿਹੜੇ ਹੈਗੇ ਆ ਪਾਗਲ ਬਣਨ ਨੂੰ ਤਿਆਰ ਬੈਠੇ ਆ ਵੀ ਲੋਕ ਬਿਲਕੁਲ ਤੁਹਾਡੀਆਂ ਗੱਲਾਂ ਸੁਣ ਕੇ ਆਪਣੇ ਆਪ ਨੂੰ ਹੱਸ-ਹੱਸ ਕੇ ਤਾਲੀਆਂ ਮਾਰਨਗੇ, ਜਿੱਦਾਂ ਲੋਕ ਸ਼ੋਰ ਸ਼ਰਾਬਾ ਪਾਉਂਦੇ ਆ, ਉਹ ਤਿਆਰ ਬੈਠੇ ਆ।
ਹੂੰ। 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 ਹੂੰ ਹੂੰ
ਇਹ ਤੁਹਾਨੂੰ ਮਤਲਬ ਇੱਕ ਉਹ ਚਾਹੀਦਾ ਕਿ ਤੁਸੀਂ, ਤੁਹਾਡੇ ਹੱਥ 'ਚ ਕੁੰਜੀ ਹੈ ਵੀ ਉਹਦੀ ਚਾਬੀ ਤੁਹਾਡੇ ਹੱਥ 'ਚ ਵੀ ਤੁਸੀਂ ਉਹਨੂੰ ਜਿੱਦਾਂ ਮਰਜ਼ੀ ਨਚਾ ਲਓ।
ਹੂੰ
ਜਿਵੇਂ ਬੰਦਾ ਬਾਂਦਰ ਦੇ ਅੱਗੇ ਡੁਗਡੁਗੀ ਵਜਾਉਂਦਾ ਨਾ ਇੱਕ ਮਦਾਰੀ, ਇਹ ਉਹ ਹਿਸਾਬ ਹੋ ਗਿਆ ਅੱਜ ਕੱਲ੍ਹ ਤਾਂ ਜਿਹੜਾ ਇਹ ਪੋਲਿਟਿਕਸ ਜਿਹੜੀ ਹੈ, ਕਿਉਂਕਿ ਪੋਲਿਟਿਕਸ ਦਾ ਸਤਰ ਜਿਹੜਾ ਇੰਨਾ ਕੁ ਨੀਚੇ ਗਿਰ ਗਿਆ ਹੈ ਕਿ ਦੇਖੋ ਹੁਣ ਪ੍ਰਧਾਨ ਮੰਤਰੀ ਜਿਹੜੇ ਕਿ ਪ੍ਰਧਾਨ ਮੰਤਰੀ ਬੀਜੇਪੀ ਦੇ ਨਹੀਂ ਹੈਗੇ, ਉਹ ਭਾਰਤ ਦੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਸਾਹਿਬ, ਔਰ ਆਪਣੇ ਉੱਥੇ ਜਨਸਭਾ ਦੇ ਉੱਤੇ ਬੋਲਦੇ ਹੋਏ ਜਿੱਥੇ ਇਲੈਕਸ਼ਨਾਂ ਹੋ ਰਹੀਆਂ ਬਿਹਾਰ ਦੀਆਂ, ਉਸ ਬਿਹਾਰ ਦੀਆਂ ਇਲੈਕਸ਼ਨਾਂ ਦੇ ਉੱਤੇ ਦੇਖੋ ਕਿੱਡੀ ਗੱਲ ਉਹਨਾਂ, ਮੈਂ ਤਾਂ ਇਹ ਸਮਝਦਾ ਕਿ ਉਹਨਾਂ ਦਾ ਬੜਾ ਦਿਮਾਗ ਹੈ, ਬੜਾ ਇੰਟੈਲੀਜੈਂਟ ਹੈ ਵੀ ਉਹਨਾਂ ਦਾ ਇਹੋ ਜਿਹਾ ਦਿਮਾਗ।
ਹੂੰ ਹੂੰ ਜੀ। ਹੂੰ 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 ਹੂੰ
ਦੇਖੋ ਉਹਨਾਂ ਨੇ ਤਿੰਨ ਸਾਲ ਪੁਰਾਣੀ ਗੱਲ ਯਾਦ ਕੀਤੀ ਚੰਨੀ ਸਾਹਿਬ ਦੀ, ਵੀ ਚੰਨੀ ਸਾਹਿਬ ਦੀ ਗੱਲ ਤੁਹਾਨੂੰ ਯਾਦ ਹੈ ਕਿ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਬੋਲਦੇ ਕਿੱਥੇ ਪਏ ਹੋ।
ਜੀ, ਤਿੰਨ ਸਾਲ ਪਹਿਲਾਂ ਜੀ। ਹੂੰ
ਇਸ ਟਾਈਮ ਬਿਹਾਰ ਦੀਆਂ ਇਲੈਕਸ਼ਨਾਂ ਹੈਗੀਆਂ, ਤੁਸੀਂ ਬਿਹਾਰ ਦੀਆਂ ਇਲੈਕਸ਼ਨਾਂ ਦੇ ਉੱਤੇ ਕੀ ਧਿਆਨ ਦੇਣਾ ਹੈ ਵੀ ਤੁਸੀਂ ਬਿਹਾਰ ਦੇ ਲੋਕਾਂ ਵਾਸਤੇ ਕੀ ਕਰਨਾ ਹੈ, ਉੱਥੇ ਉਹਨਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਉੱਥੇ ਮੈਡੀਕਲ ਸੁਵਿਧਾ ਚਾਹੀਦੀ ਹੈ, ਉੱਥੇ ਮੰਨ ਲਓ ਸਕੂਲਾਂ ਦੀ ਐਜੂਕੇਸ਼ਨ ਚਾਹੀਦੀ ਹੈ, ਔਰ ਉੱਥੇ ਆਬੋ ਹਵਾ ਸਹੀ ਚਾਹੀਦਾ, ਲੋਕਾਂ ਦਾ ਇਨਫਰਾਸਟ੍ਰਕਚਰ, ਲੋਕੀ ਉੱਥੇ ਇੰਨੀ ਗਰੀਬੀ ਸਤਰ ਦੇ ਥੱਲੇ ਨੇ, ਨੌਕਰੀਆਂ ਚਾਹੀਦੀਆਂ ਜਿਹੜੀਆਂ ਬਹੁਤ ਜ਼ਰੂਰੀ ਨੇ।
ਹੂੰ ਹੂੰ ਜੀ। ਹੂੰ ਜੀ ਜੀ। ਐਜੂਕੇਸ਼ਨ ਚਾਹੀਦੀ। ਹੂੰ ਹੂੰ ਹੂੰ
ਲੋਕਾਂ ਲੋਕ ਕਹਿੰਦੇ ਨੇ ਵੀ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਜਿਹੜਾ ਕਿ ਵੀਡੀਓ ਵਾਇਰਲ ਹੋ ਰਹੀ ਹੈ ਕਿ ਕਮੈਂਟ ਦਿੱਤਾ ਕਿ ਪੰਜਾਬ ਦੇ ਇੱਕ ਮੁੱਖ ਮੰਤਰੀ ਔਰ ਕਾਂਗਰਸ ਦੇ ਵੀ ਨਾਲ ਬੋਲ ਰਿਹਾ ਬੋਲ ਰਿਹਾ ਔਰ ਸਿੱਧਾ ਸਿੱਧਾ ਨਿਸ਼ਾਨਾ ਚੰਨੀ ਸਾਹਿਬ ਦੇ ਉੱਤੇ ਲਗਾ ਰਿਹਾ ਕਿ ਚੰਨੀ ਸਾਹਿਬ ਨੇ ਆਪਣੀ ਸਟੇਜ ਦੇ ਉੱਤੇ ਇਹ ਗੱਲ ਬੋਲੀ ਕਿ ਹਾਂ ਵੀ ਭਾਈ ਮੈਂ ਪੰਜਾਬ ਦੇ ਵਿੱਚ ਬਿਹਾਰੀਆਂ ਨੂੰ ਇੱਥੇ ਨਹੀਂ ਰਹਿਣ ਦੇਣਾ।
ਜੀ। ਹੂੰ ਕਾਂਗਰਸ ਦੇ ਬੋਲ ਰਹੇ। ਹੂੰ ਹੂੰ ਹੂੰ
ਤੇ ਉਹ ਨਾਲ ਇਹ ਵੀ ਦੱਸਿਆ ਕਿ ਇੱਕ ਕਾਂਗਰਸ ਕੀ ਬੜੇ ਪਰਿਵਾਰ ਕੀ ਗਾਂਧੀ ਪਰਿਵਾਰ ਕੀ ਇੱਕ ਲੜਕੀ ਹੈ, ਜੋ ਔਰਤ ਹੈ, ਉਹ ਪਿੱਛੇ ਤਾਲੀਆਂ ਵਜਾ ਰਹੀ ਹੈ।
ਲੜਕੀ ਹੈ। ਹੂੰ
ਦੇਖੋ ਉਹਨਾਂ ਨੂੰ ਇਹ ਗੱਲ ਕਿੰਨੀ ਧਿਆਨ ਨਾਲ ਪੁਰਾਣੀ ਤਿੰਨ ਸਾਲ ਪੁਰਾਣੀ ਗੱਲ ਵੀ ਯਾਦ ਰਹਿ ਗਈ, ਔਰ ਉਹਨਾਂ ਨੂੰ ਇਹ ਗੱਲ ਯਾਦ ਨਹੀਂ ਆਈ ਵੀ ਉਸ ਤੋਂ ਪੁਰਾਣੀਆਂ ਗੱਲਾਂ ਤੁਹਾਡੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਤੱਕ ਤੇ ਜਿਹੜੇ ਨਾਅਰੇ ਲੱਗਦੇ ਆਏ ਵੀ ਤੁਸੀਂ ਦੋ ਕਰੋੜ ਨੌਕਰੀਆਂ ਦੇਵਾਂਗੇ, ਪੰਦਰਾਂ ਲੱਖ ਲੱਖ ਰੁਪਏ ਲੋਕਾਂ ਦੀ ਜੇਬਾਂ ਜਾਣਗੇ ਘਰਾਂ ਘਰਾਂ 'ਚ, ਅਸੀਂ ਬਲੈਕ ਮਨੀ ਖਤਮ ਕਰ ਦਾਂਗੇ।
ਯਾਦ ਰਹੇਗੀ। ਹੂੰ ਹੂੰ ਹੂੰ
ਔਰ ਦੂਸਰੀ ਅੱਜ ਗੱਲ ਕਿੱਥੇ ਦੀ ਹੋ ਰਹੀ ਹੈ, ਔਰ ਦੇਖੋ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਕਿ ਦੇਖੋ ਐਦਾਂ ਜਾਪ ਰਿਹਾ ਸੀ ਜਿਵੇਂ ਉਹ ਬੁਖਲਾਏ ਹੋਏ ਆ, ਜਿਵੇਂ ਅੱਜ ਹੀ ਹਾਰ ਘੋਸ਼ਿਤ ਹੋ ਗਈ ਹੈ, ਔਰ ਉੱਥੇ ਜਿਵੇਂ ਲੱਗ ਰਿਹਾ ਕਿ ਆਪਸੀ ਜਿਹੜੀ ਇਹਨਾਂ ਦੀ ਨਿਤੀਸ਼ ਕੁਮਾਰ ਨਾਲ ਵੀ ਅੰਦਰੋਂ ਖਿੱਚਾਤਾਨੀ ਚੱਲ ਰਹੀ ਹੈ, ਕਿਉਂਕਿ ਜਿਹੜੇ ਦੂਸਰੀ ਇੰਡੀਆ ਗਰੁੱਪ ਹੈ ਉਹਨਾਂ ਨੇ ਆਪਣਾ ਮੁੱਖ ਮੰਤਰੀ ਘੋਸ਼ਿਤ ਕਰ ਦਿੱਤਾ ਔਰ ਇੱਥੇ ਇਹਨਾਂ ਨੇ ਘੋਸ਼ਿਤ ਨਹੀਂ ਕੀਤਾ।
ਹੂੰ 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 ਜੀ। ਹੂੰ
ਔਰ ਸਟੇਜ ਦੇ ਉੱਤੇ ਕੀ ਲਾਰੇ ਲਾਏ ਜਾਂਦੇ ਆ ਕਿ ਨਿਤੀਸ਼ ਬਾਬੂ ਪਹਿਲੇ ਵੀ ਹਮਾਰੇ ਸੀਐਮ ਥੇ, ਆਗੇ ਵੀ ਸੀਐਮ ਵਹੀ रहेंगे, आज ਵੀ ਸੀਐਮ ਵਹੀ ਹੈ।
ਹੂੰ ਹੂੰ
ਇਹ ਕੋਈ ਘੋਸ਼ਿਤ ਕਰਨ ਵਾਲਾ ਕੰਮ ਨਹੀਂ ਹੈਗਾ।
ਹੂੰ
ਇਹ ਤੁਸੀਂ ਉਹਨਾਂ ਦੇ ਆਪਣੇ ਦੂਸਰੇ ਲੀਡਰਾਂ ਕੋਲ ਬੁਲਵਾ ਕੇ ਇਹ ਘੋਸ਼ਿਤ ਕਰ ਰਹੇ ਹੋ ਔਰ ਇਹਦੇ 'ਚ ਸਿਰਫ ਬੁਖਲਾਹਟ ਨਜ਼ਰ ਆ ਰਹੀ ਹੈ।
ਹੂੰ ਜੀ। ਜੀ।
ਦੂਸਰਾ ਪੁਆਇੰਟ ਇਹ ਹੈ ਕਿ ਦੂਸਰੀਆਂ ਸਟੇਟਾਂ ਦੀਆਂ ਜਿੱਥੇ ਤੁਹਾਡੀਆਂ ਸਰਕਾਰਾਂ ਨਹੀਂ ਹੈਗੀਆਂ ਉੱਥੇ ਬਾਰੇ ਤੁਸੀਂ ਗੱਲ ਕਰਦੇ ਹੋ ਕਿ ਭਾਈ ਫਲਾਣੀ ਤੇਲੰਗਾਨਾ ਦੇ ਵਿੱਚ ਆਹ ਹੋਇਆ, ਕਰਨਾਟਕਾ ਦੇ ਵਿੱਚ ਆਹ ਕਰ ਰਿਹਾ।
ਹੂੰ ਹੂੰ ਜੀ ਜੀ।
ਤੁਸੀਂ ਆਪਣੀਆਂ ਸਟੇਟਾਂ ਜਿੱਥੇ ਤੁਹਾਡੇ ਜਿੱਥੇ ਰਾਜ ਨੇ, ਜਿੱਥੇ ਤੁਹਾਡੀ ਡਬਲ ਇੰਜਨ ਦੀ ਸਰਕਾਰ ਚੱਲ ਰਹੀ ਹੈ, ਉਹਦੇ ਬਾਰੇ ਤੁਸੀਂ ਦੱਸੋ।
ਹੂੰ ਹੂੰ
ਜਿਹੜੀਆਂ ਸਰਕਾਰਾਂ ਦੇਖੋ ਕਿੰਨਾ ਤੁਸੀਂ ਮਤਰਿਆ ਤੁਸੀਂ ਵਰਤਾਓ ਕਰਦੇ ਹੋ।
ਹੂੰ, ਵਰਤਾਓ ਕਰਦੇ ਪਏ।
ਜਿੱਥੇ ਤੁਹਾਡੀਆਂ ਸਰਕਾਰ ਹੈ, ਉੱਥੇ ਤੁਸੀਂ ਗੱਫੇ ਵੰਡਦੇ ਹੋ ਪੈਸਿਆਂ ਦੇ।
ਜੀ ਬਿਲਕੁਲ ਜੀ।
ਸੈਂਟਰ 'ਚ ਸਾਡੀ ਸਰਕਾਰ ਹੈ, ਨੀਚੇ ਵੀ ਸਾਡੀ ਸਰਕਾਰ ਹੈ।
ਹੂੰ
ਜਿਵੇਂ ਇੱਥੇ ਮੰਨ ਲਓ, ਜਿਵੇਂ ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਾਨੂੰ ਕੋਈ ਇਹ ਮਤਲਬ ਨਹੀਂ ਹੁੰਦਾ, ਵੀ ਆਰ ਜਰਨਲਿਸਟ, ਅਸੀਂ ਇਹ ਚੀਜ਼ ਨੂੰ ਨਹੀਂ ਕੋਟ ਕਰਦੇ, ਸਰਕਾਰ ਕਿਸੇ ਦੀ ਵੀ ਹੋਵੇ।
ਹੂੰ
ਜਿਵੇਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇੱਥੇ ਕੋਈ ਇਸ ਤਰ੍ਹਾਂ ਦਾ ਪਿੱਛੇ ਹੜ੍ਹ ਪੀੜਤਾਂ ਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੋਇਆ, ਤੁਹਾਨੂੰ ਚਾਹੀਦਾ ਸੀ ਉਹਨਾਂ ਨੂੰ ਸਹਿਯੋਗ ਦੇਣਾ, ਨਾ ਕਿ ਪੁਰਾਣੇ ਵਹੀਆਂ ਖਾਤੇ ਕੱਢਣੇ।
ਹੂੰ ਜੀ।
ਉਹ ਵਹੀਆਂ ਖਾਤੇ ਅੱਜ ਦੇ ਨਹੀਂ ਸੀਗੇ ਜਿਹੜੇ ਤੁਸੀਂ ਚਾਰ ਦਿਨ ਪਹਿਲਾਂ ਨਹੀਂ ਭੇਜੇ ਸੀਗੇ।
ਹੂੰ
ਤਿੰਨ ਸਾਲਾਂ 'ਚ ਤੁਸੀਂ ਹਿਸਾਬ ਤਾਂ ਮੰਗਿਆ ਨਹੀਂ, ਅੱਜ ਲੋੜ ਪੈ ਗਈ ਉਹਨਾਂ ਨੂੰ। ਅੱਜ ਉੱਥੇ ਜਿਹੜੇ ਲੋਕ ਕਰਾਈ ਕਰਾਈ ਕਰ ਰਹੇ ਸੀਗੇ, ਉਹਨਾਂ ਬਾਰੇ ਤੁਸੀਂ ਨਹੀਂ ਸੋਚਿਆ ਤੇ ਦੂਸਰੇ ਪਾਸੇ ਤੁਸੀਂ ਇਹ ਸੋਚਦੇ ਹੋ ਕਿ ਲਈ ਜੀ ਭਾਈ ਆ ਸਾਡਾ ਉਹਨਾਂ ਦਾ ਪਿਛਲਾ ਹਿਸਾਬ ਤਾਂ ਬਕਾਇਆ ਖੜਾ ਹੈ।
ਜੀ। ਹੂੰ ਹੂੰ
ਇਸ ਕਰਕੇ ਹੁਣ ਅੱਜ ਜਿਹੜੀ ਉੱਥੇ ਜਨਸਭਾ ਨੂੰ ਸੰਬੋਧਿਤ ਕਰ ਰਹੇ ਸੀਗੇ ਪੀਐਮ ਮੋਦੀ, ਉਹਨਾਂ ਦੇ ਚਿਹਰੇ ਦੇ ਉੱਤੇ ਇਸ ਤਰ੍ਹਾਂ ਜਾਪ ਰਿਹਾ ਸੀ ਜਿਵੇਂ ਪਤਾ ਨਹੀਂ ਕਿੰਨੇ ਥਕੇ ਹੋਏ ਨੇ, ਔਰ ਅੱਜ ਉਹ ਐਦਾਂ ਦੀ ਬੁਖਲਾਹਟ ਨਜ਼ਰ ਆ ਰਹੀ ਸੀ।
ਜੀ। ਹੂੰ
ਔਰ ਪੁਰਾਣੀ ਜਿਹੜੇ ਉਹ ਸੰਦੇਸ਼ ਦੇ ਰਹੇ ਸੀ ਕਿ ਚੰਨੀ ਸਾਹਿਬ ਨੇ, ਮੰਨ ਲਓ ਨਾਮ ਨਹੀਂ ਲਿਆ ਉਹਨਾਂ ਨੇ, ਕਿ ਕਾਂਗਰਸ ਦੇ ਇੱਕ ਸੀਐਮ ਨੇ ਪੰਜਾਬ ਦੇ, ਉਹਨਾਂ ਨੇ ਇਹ ਗੱਲ ਕਹਿਤੀ।
ਹੂੰ ਜੀ।
ਚਲੋ ਗੱਲ ਇਹ ਵੀ ਉਹਨਾਂ ਨੇ ਤਾਂ ਜੋ ਕਿਹਾ, ਭਾਵੇਂ ਉਹ ਚੰਗੀ ਗੱਲ ਨਹੀਂ ਹੋਏਗੀ, ਅਸੀਂ ਉਸ ਗੱਲ ਦੀ ਜਿਹੜੀ ਹੈਗੀ ਨਿਖੇਧੀ ਕਰਦੇ ਹਾਂ ਕਿ ਆਪਾਂ ਆਪਾਂ ਇੱਕ ਪਾਸੇ ਦੇਖੋ ਪੰਜਾਬ ਦੇ ਵਿੱਚ ਆਪਣੀ, ਅਸੀਂ ਤਾਂ ਦੇਖੋ ਜਿਹੜਾ ਮੇਨ ਚੀਜ਼ ਹੈਗੀ ਹੈ ਸਾਡਾ ਲੋਕਤੰਤਰ ਦਾ ਰਾਜ ਹੈ।
ਹੂੰ ਨਿਖੇਧੀ ਕਰਦੇ ਜੀ। ਜੀ।
ਅਸੀਂ ਸੰਵਿਧਾਨ ਦੀ ਬਹੁਤ ਮਤਲਬ ਪ੍ਰੇਜ਼ ਕਰਦੇ, ਉਹਦੀ ਆਪਾਂ ਪਾਲਣਾ ਕਰਦੇ ਹਾਂ।
ਹੂੰ
ਉਸ ਸੰਵਿਧਾਨ ਦੇ ਵਿੱਚ ਜੋ ਸਾਡੇ ਸੰਵਿਧਾਨ ਦੇ ਵਿੱਚ ਸਾਡੇ ਰਾਈਟਸ ਬਣੇ ਆ, ਲਿਖਿਆ ਵੀ ਅਸੀਂ to the people, for the people, ਔਰ ਪਲੱਸ ਇੱਥੇ ਸਾਡੇ ਇੰਡੀਆ ਦੇ ਵਿੱਚ ਹਰ ਬੋਲੀ, ਹਰ ਭਾਸ਼ਾ, ਹਰ ਤਰ੍ਹਾਂ ਦੇ ਲੋਕ, ਜਿਵੇਂ ਸਾਡੇ ਇੱਥੇ ਹਿੰਦੂ, ਸਿੱਖ, ਈਸਾਈ, ਕ੍ਰਿਸਚੀਅਨ, ਹਰ ਤਰ੍ਹਾਂ ਦੇ ਜਿੱਦਾਂ ਦੇ ਹੈਗੇ, ਸਾਡਾ ਸਭ ਏਕਤਾ ਨਾਲ ਅਸੀਂ ਰਹਿੰਦੇ ਹਾਂ।
ਹੂੰ ਜੀ। ਜੀ। ਹੂੰ
ਔਰ ਜਗ੍ਹਾ ਜਗ੍ਹਾ ਹਰ ਤਰ੍ਹਾਂ ਦੀਆਂ ਬੋਲੀਆਂ ਸਾਡੀਆਂ ਇੱਥੇ, ਜਿਹਦੇ 'ਚ ਕੋਈ ਫਰਕ ਨਹੀਂ ਸਮਝਿਆ ਜਾਂਦਾ।
ਜੀ। ਹੂੰ
ਇਹ ਜਿਹੜੀਆਂ ਚੀਜ਼ਾਂ ਹੈਗੀਆਂ ਸਾਨੂੰ ਲੋਕਾਂ ਦੇ ਵਿੱਚ ਇਹ ਪ੍ਰਚਲਿਤ ਕਰਨਾ ਚਾਹੀਦਾ, ਨਾ ਕਿ ਅਸੀਂ ਆਪਾਂ ਨੂੰ ਬੜਾਵਾ ਦਈਏ ਕਿ
ਹੂੰ ਪਰ ਪਰ ਲੱਗਦਾ sir, being a prime minister Bihar ਦੇ ਲੋਕਾਂ ਨੂੰ ਪੰਜਾਬ ਦੇ ਪ੍ਰਤੀ ਭੜਕਾਉਣਾ ਕਿਤੇ ਨਾ ਕਿਤੇ ਗਲਤ?
ਭੜਕਾਉਣਾ। ਉਹੀ ਜਿਵੇਂ ਬੜਾਵਾ ਦੇ ਰਹੇ ਹੋ ਤੁਸੀਂ ਕਿ ਭਾਈ ਉਹਨਾਂ ਨੂੰ ਯਾਦ ਕਰਾ ਕੇ ਕਿ ਅੱਜ ਤੁਹਾਨੂੰ ਲੋੜ ਹੈ ਉੱਥੇ, ਅੱਜ ਤੁਹਾਨੂੰ ਵੋਟਾਂ ਦੀ ਲੋੜ ਹੈ।
ਜੀ। ਜੀ।
ਗੱਲ ਉਹੀ ਆ ਜਾਂਦੀ ਹੈ ਕਿ ਜਦੋਂ ਵੋਟ ਲੋੜ ਹੈ ਤੇ ਤੁਸੀਂ ਜੋ ਮਰਜ਼ੀ ਕਰ ਲਓ, ਹੱਥ ਜੋੜ ਲਓ, ਗੋਡੀ ਹੱਥ ਲਾ ਲਓ, ਘਰੇ ਚਲੇ ਜਾਓ, ਮੈਂ ਕਹਿੰਦਾ ਜਿੱਦਾਂ ਦਾ ਮਰਜ਼ੀ ਮਸਤਕ ਟਿਕਵਾ ਲਓ।
ਜੀ। ਹੂੰ
ਉਹ ਉਸ ਤੋਂ ਬਾਅਦ ਜਦੋਂ ਕੰਮ ਹੋ ਜਾਂਦਾ ਹੈ, ਉਸ ਤੋਂ ਬਾਅਦ ਲੱਭਣਾ ਨਹੀਂ, ਨਾ ਕਿਸੇ ਐਮਐਲਏ ਦੀ ਸੀਟ ਤੇ ਲੱਭਣਾ, ਮੈਂਬਰ ਆਫ ਪਾਰਲੀਮੈਂਟ ਨੇ ਲੱਭਣਾ, ਨਾ ਕੋਈ ਲੈਜਿਸਲੇਟਿਵ ਅਸੈਂਬਲੀ ਦੇ ਮੈਂਬਰ ਨੇ ਲੱਭਣਾ।
ਜੀ। ਜੀ।
ਉਹ ਜਿਹੜੀ ਚੀਜ਼ ਹੈਗੀ, ਉਹ ਜਿਹੜੀ ਜ਼ਰੂਰੀ ਚੀਜ਼ ਹੈ, ਉਹਦੇ ਬਾਰੇ ਗੌਰ ਕਰਨਾ ਚਾਹੀਦਾ ਕਿ ਉੱਥੇ ਦੇ ਲੋਕਾਂ ਨੂੰ ਵੀ ਤੁਸੀਂ ਕੀ ਸਹੂਲਤ ਦੇ ਰਹੇ ਹੋ।
ਜੀ।
ਆਉਣ ਵਾਲੇ ਟਾਈਮ 'ਚ ਅਗਰ ਤੁਹਾਡੀ ਸਰਕਾਰ ਆ ਜਾਂਦੀ ਹੈ, ਤੁਹਾਨੂੰ ਬਹੁਮਤ ਮਿਲ ਜਾਂਦਾ ਹੈ, ਤੁਸੀਂ ਉਹਦੇ ਬਾਰੇ ਗਿਆਨ ਕਰੋ, ਨਾ ਕਿ ਪਿਛਲੀਆਂ ਗੱਲਾਂ।
ਜੀ। ਜੀ।
ਉਹ ਦੇਖੋ ਜਦੋਂ ਉੱਥੇ ਦਾ ਟਾਈਮ ਆਊਗਾ, ਪੰਜਾਬ ਦਾ ਟਾਈਮ, ਉਦੋਂ ਗੱਲ ਕਰਿਓ।
ਜੀ।
ਅੱਜ ਜਿਹੜੀ ਗੱਲ ਹੈਗੀ ਤੁਸੀਂ ਬਿਹਾਰ ਦੀ ਕਰੋ ਵੀ ਬਿਹਾਰ ਦੇ ਵਿੱਚ ਤੁਸੀਂ ਕੀ ਕਰਨਾ ਚਾਹ ਰਹੇ ਹੋ, ਬਿਹਾਰ ਦੇ ਵਿੱਚ ਤੁਸੀਂ ਅੱਗੇ ਤੁਹਾਡਾ ਪਲਾਨ ਕੀ ਹੈ, ਤੁਹਾਡਾ ਰੋਡ ਪਲਾਨ ਕੀ ਹੈ, ਵੀ ਤੁਸੀਂ ਜਦੋਂ ਜੇ ਤੁਹਾਡੀ ਸਰਕਾਰ ਆ ਜਾਂਦੀ ਹੈ
ਜੀ। ਜੀ।
ਹੂੰ।
ਤੁਸੀਂ ਉਹਦੇ ਬਾਰੇ ਚਾਨਣਾ ਪਾਓ, ਲੋਕਾਂ ਨੂੰ ਉਹ ਦੱਸੋ।
ਜੀ ਬਿਲਕੁਲ। ਸੋ ਬੀਇੰਗ ਅ ਪ੍ਰਾਈਮ ਮਿਨਿਸਟਰ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਬਿਆਨ ਦਿੱਤਾ ਆ ਪੰਜਾਬ ਦੇ ਸਾਬਕਾ ਯਾਨੀ ਕਿ ਐਕਸ ਸੀਐਮ ਚੰਨੀ ਨੂੰ ਲੈ ਕੇ, ਇਸ ਵੇਲੇ ਕਾਫੀ ਜ਼ਿਆਦਾ ਲਾਈਮਲਾਈਟ 'ਚ ਹੈ, ਔਰ ਤੁਸੀਂ ਆਪਣੀ ਕੀ ਰਾਏ ਦੇਣਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ 'ਚ ਜ਼ਰੂਰ ਦੱਸਿਓ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੂੰਹੋਂ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਕਿੱਥੇ ਉਹਨਾਂ ਨੂੰ ਆਪਸ ਦੇ ਵਿੱਚ ਆਪਸ 'ਚ ਭਾਈਚਾਰਕਤਾ ਸਾਂਝ ਮਿਲ ਕੇ ਰੱਖਣੀ ਚਾਹੀਦੀ ਸੀ, ਇਹ ਦੱਸਣਾ ਚਾਹੀਦਾ ਸੀ, ਔਰ ਜਦੋਂ ਆਪਣਾ ਮਤਲਬ ਉਹਨਾਂ ਨੂੰ ਦੇਖਿਆ ਕਿ ਇੱਥੇ ਸਾਡਾ ਫਾਇਦਾ ਹੋ ਸਕਦਾ ਹੈ, ਉੱਥੇ ਉਹਨਾਂ ਨੇ ਭੜਕਾਉਣ ਦੀ ਕੋਸ਼ਿਸ਼ ਕੀਤੀ।
ਹਾਂ ਬਿਲਕੁਲ, ਹਾਂ ਬਿਲਕੁਲ।
ਸੋ ਅਗਲੇ ਮੁੱਦੇ ਵੱਲ ਵਧਦੇ ਹਾਂ ਸਰ, ਹੁਣ ਜ਼ਿਕਰ ਕਰਾਂਗੇ ਡੀਆਈਜੀ ਹਰਚਰਨ ਭੁੱਲਰ। ਹਜੇ ਵੀ ਸੋਸ਼ਲ ਮੀਡੀਆ ਤੇ ਸ਼ਾਂਤੀ ਨਹੀਂ ਹੋਈ ਉਹਨਾਂ ਦਾ ਨਾਮ ਸੁਣ ਕੇ, ਅਕਸਰ ਹੀ ਖਬਰਾਂ ਸੁਣੀਆਂ ਹੁੰਦੀਆਂ।
ਦੇਖੋ ਮੈਡਮ, ਗੱਲ ਇਹ ਹੈ, ਇਹ ਜਿਹੜੀ ਗੱਲ ਹੈ, ਪਹਿਲੀ ਗੱਲ ਇਹ ਸ਼ਾਂਤੀ ਵਾਲੀ ਗੱਲ ਹੀ ਨਹੀਂ ਹੈਗੀ।
ਜੀ।
ਇਹ ਜਸਟ ਲਾਈਕ ਪੰਜਾਬ ਸਰਕਾਰ ਦੇ ਉੱਤੇ ਔਰ ਪੰਜਾਬ ਦੀਆਂ ਬੀਤੀਆਂ ਸਰਕਾਰਾਂ ਦੇ ਉੱਤੇ, ਜਿਹੜੀ ਅੱਜ ਦੀ ਸਰਕਾਰ ਨਹੀਂ, ਕਿਉਂਕਿ ਇਹ ਜਿਹੜੇ ਕੰਮ ਹੋ ਰਹੇ ਆ ਜਾਂ ਜਿਹੜਾ ਹੋ ਰਿਹਾ ਸੀ, ਇਹ ਕੋਈ ਅੱਜ ਦਾ ਨਹੀਂ ਹੋ ਰਿਹਾ ਹੋਣਾ।
ਹੂੰ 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 ਜੀ। ਨਹੀਂ ਸਰ, ਬਿਲਕੁਲ ਨਹੀਂ।
ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਇਹੋ ਜਿਹੇ ਕੰਮ ਆਲਰੇਡੀ, ਕਹਿੰਦੇ ਜਦੋਂ ਪਕੜਿਆ ਗਿਆ ਉਦੋਂ ਚੋਰ, ਜਦੋਂ ਨਹੀਂ ਤੇ ਉਦੋਂ ਸਾਧ।
ਸਾਧ।
ਉਹ ਅੱਜ ਦੀ ਡੇਟ ਦੇ ਵਿੱਚ ਉਹ ਹੁਣ ਉਜਾਗਰ ਹੁਣ ਹੋ ਕੇ ਆ ਗਿਆ। ਜੇ ਮੁੱਦਾ ਨਿਕਲ ਕੇ ਆ ਗਿਆ ਤੇ ਆ ਗਿਆ।
ਹੂੰ
ਜੇ ਇਹੀ ਮੁੱਦਾ ਜਿਹੜਾ ਅੱਜ ਬੱਤੇ ਨੇ, ਮਤਲਬ ਜਿਹੜਾ ਜਿਹੜਾ ਬੱਤਾ ਹੈਗਾ ਲੜਕਾ ਜਿਹਨੇ ਕਿ ਸੀਬੀਆਈ ਨੂੰ ਇਹ ਕੰਪਲੇਂਟ ਕੀਤੀ ਸੀ, ਸ਼ਿਕਾਇਤ ਕੀਤੀ ਸੀਗੀ, ਅਗਰ ਉਹਨੇ ਹੁਣ ਕੇਸ ਇਹ ਸ਼ਿਕਾਇਤ ਨਾ ਕੀਤੀ ਹੁੰਦੀ, ਸ਼ਾਇਦ ਹੁਣ ਵੀ ਨਾ ਆਉਂਦਾ।
ਹੂੰ ਜੀ। ਸ਼ਿਕਾਇਤ ਕੀਤੀ ਸੀ। ਜੀ ਜੀ।
ਜੇ ਉਹ ਵਿਜੀਲੈਂਸ ਨੂੰ ਸ਼ਿਕਾਇਤ ਕਰ ਦਿੰਦਾ, ਕੀ ਪਤਾ ਮੁੱਦਾ ਉੱਠਦਾ ਹੀ ਨਾ, ਕਿਉਂਕਿ ਇਹਨਾਂ ਦੇ ਆਪਣੇ ਹੱਥਾਂ ਦੇ ਵਿੱਚ ਹੀ ਸਾਰਾ ਕੁਝ ਰਹਿ ਜਾਂਦਾ।
ਹੂੰ। ਉੱਠਦਾ ਹੀ ਨਹੀਂ। ਹੂੰ
ਲੇਕਿਨ ਇਹ ਜਿਹੜੀਆਂ ਹਰਚਰਨ ਭੁੱਲਰ ਡੀਆਈਜੀ ਸਾਬਕਾ ਜਿਹੜੇ ਹੋ ਗਏ ਹੁਣ, ਉਹਨਾਂ ਦੀਆਂ ਜਿਹੜੀ ਮੁਸ਼ਕਲਾਂ ਹੁਣ ਨਾ, ਇਹ ਖਤਮ ਨਹੀਂ ਹੋਣੀਆਂ।
ਜੀ। ਹੂੰ
ਆਸਾਨ ਤਾਂ ਦੂਰ ਦੀ ਗੱਲ ਰਹਿ ਗਈ, ਖਤਮ ਹੀ ਨਹੀਂ ਹੋਣੀਆਂ। ਉਹਦਾ ਕਾਰਨ ਇਹ ਹੈ ਕਿ ਦੇਖੋ, ਹਜੇ ਤਾਂ ਕਹਿੰਦੇ ਜਿਹੜੇ ਉਹ ਜਿਹੜਾ ਮਿਡਲ ਮੈਨ ਸੀ, ਜਿਹੜੇ ਜਿਹਨੂੰ ਦਲਾਲ ਕਹਿੰਦੇ ਆ, ਉਹ ਕਿਰਸ਼ਾਨੂ ਨਾਮ ਦਾ ਜਿਹੜਾ ਲੜਕਾ ਸੀ, ਉਹਦੇ ਕੋਲ ਜਿਹੜੀ ਡਾਇਰੀ ਮਿਲੀ ਹੈ, ਸੀਬੀਆਈ ਨੇ ਉਸ ਡਾਇਰੀ ਤੋਂ ਪੁਖਤਾ ਜਿਹੜੇ ਪ੍ਰੂਫ ਹੈ ਉਹਨਾਂ ਦੇ ਹੱਥ 'ਚ ਆ ਗਏ।
ਹੂੰ ਹੂੰ
ਉਹਨਾਂ ਨੇ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਲਾ ਕੇ ਪੂਰੀ ਆਪਣੀ ਰਾਮ ਕਹਾਣੀ ਲਿਖੀ ਹੈ ਕਿ ਸਾਨੂੰ ਅਸੀਂ ਸਾਨੂੰ ਬਾਰਾਂ ਦਿਨ ਦਾ, ਕੱਲ ਦਾ ਜਿਹੜੀ ਇਹ ਸੀਗਾ ਸਾਰਾ ਪ੍ਰਚਲਨ ਜਿਹੜਾ ਕੱਲ ਦਾ ਸੀ ਕਿ ਬਾਰਾਂ ਦਿਨ ਦਾ ਸਾਨੂੰ ਇਹਦਾ ਰਿਮਾਂਡ ਚਾਹੀਦਾ।
ਜੀ। ਹੂੰ
ਉਸ ਬਾਰਾਂ ਦਿਨ ਦੇ ਰਿਮਾਂਡ ਦੇ ਵਿੱਚ ਈਵਨ ਕੋਰਟ ਨੇ, ਸੀਬੀਆਈ ਕੋਰਟ ਨੇ ਨੌਂ ਦਿਨ ਦਾ ਰਿਮਾਂਡ ਉਹਨੂੰ ਦੇ ਵੀ ਦਿੱਤਾ ਔਰ ਉਹਨਾਂ ਨੇ ਸਾਰੀ ਡਿਟੇਲ 'ਚ ਲਿਖੀ ਹੈ ਕਿ ਸਾਨੂੰ ਜਿਹੜੇ ਦੇ ਨਾਲ ਲੋੜੀਂਦੇ, ਕਿਉਂਕਿ ਇੱਥੇ ਹੁਣ ਬੜੀਆਂ ਪਰਤਾਂ ਖੁੱਲੀਆਂ, ਅਸੀਂ ਪ੍ਰੋਗਰਾਮਾਂ 'ਚ ਅੱਗੇ ਵੀ ਦੱਸਿਆ ਕਿ ਉਹ ਖੁੱਲਣੀਆਂ ਵੀ ਚਾਹੀਦੀਆਂ।
ਦਿੱਤਾ। ਹੂੰ ਜੀ ਜੀ। ਹੂੰ
ਜਿਹੜਾ ਗਲਤ ਬੰਦਾ ਹੈਗਾ ਉਹਨੂੰ ਨੱਥ ਪੈਣੀ ਚਾਹੀਦੀ ਹੈ ਔਰ ਉਹ ਲੋਕਾਂ ਨੂੰ ਕਦੋਂ ਸਾਹ ਆਊਗਾ?
ਪੈਣੀ ਚਾਹੀਦੀ ਜੀ। ਹੂੰ
ਉਹਦਾ ਕਾਰਨ ਇਹ ਹੈ ਕਿ ਦੇਖੋ, ਪੰਜਾਬ ਦੇ ਵਿੱਚ ਜਦੋਂ ਦੀਆਂ ਸਰਕਾਰਾਂ ਆਈਆਂ, ਜਿਹੜੀਆਂ ਵੀ ਸਰਕਾਰਾਂ ਆਈਆਂ, ਹਰ ਸਰਕਾਰ, ਈਵਨ ਜਿਹੜੀ ਹੁਣ ਵੀ ਬਦਲੇ ਦੀ ਸਰਕਾਰ ਆਈ ਸੀਗੀ, ਲੋਕਾਂ ਨੇ ਕਿਹਾ ਸੀ ਬਦਲਾਵ ਆਊਗਾ, ਬਦਲਾਵ ਦੀ ਸਰਕਾਰ, ਬਾਨਵੇਂ ਬੰਦਿਆਂ ਦਾ ਮੈਂਡੇਟ ਦਿੱਤਾ ਸੀਗਾ ਆਮ ਆਦਮੀ ਪਾਰਟੀ ਨੂੰ, ਤੇ ਉਹਨਾਂ ਨੇ ਵੀ ਆਪਣਾ ਨਾਰਾ ਲਾਇਆ ਸੀ ਜ਼ੀਰੋ ਟੋਲਰੈਂਸ।
ਹੂੰ ਜੀ। ਹੂੰ ਹੂੰ ਜੀ।
ਉਸ ਜ਼ੀਰੋ ਟੋਲਰੈਂਸ ਦੇ ਬਦਲੇ ਅੱਜ ਜੋ ਟੋਲਰੈਂਸ ਹੈਗੀ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ।
ਹੂੰ ਹੂੰ
ਇੱਕ ਹਜੇ ਡੀਆਈਜੀ ਲੈਵਲ ਦਾ ਬੰਦਾ, ਆਈਪੀਐਸ ਅਫਸਰ, ਇੱਕ ਬੰਦਾ ਹਜੇ ਸਿਰਫ ਆਇਆ ਹੱਥ 'ਚ, ਉਹ ਉਹ ਵੀ ਕੰਪਲੇਂਟ ਕੇਸ ਹੈ, ਡਾਇਰੈਕਟ ਨਹੀਂ ਹੈਗਾ।
ਹੂੰ ਹੂੰ ਹੂੰ
ਔਰ ਉਹਦੇ ਹੱਥ ਦੇ ਵਿੱਚ ਲੋਕਾਂ ਨੂੰ ਵੀ ਹਜੇ ਇਸ ਅਚੰਭੇ 'ਚ ਲੱਗ ਰਿਹਾ ਵੀ ਉਹਦੇ ਘਰੋਂ ਤਕਰੀਬਨ ਸਾਢੇ ਸੱਤ ਕਰੋੜ ਫੜਿਆ ਗਿਆ, ਢਾਈ ਕਿਲੋ ਸੋਨਾ ਫੜਿਆ ਗਿਆ, ਕੁਝ ਸ਼ਰਾਬ ਦੀਆਂ ਬੋਤਲਾਂ ਫੜੀਆਂ ਗਈਆਂ, ਤਿੰਨ ਉਹਦੇ ਅਸਲ ਜਿਹੜੀਆਂ ਚੀਜ਼ਾਂ ਹੈਗੀਆਂ ਲੋਕਾਂ ਨੂੰ ਜਿਨ੍ਹਾਂ ਦਾ ਅਨੁਮਾਨ ਨਹੀਂ ਹੈਗਾ, ਤਿੰਨ ਜਗ੍ਹਾ ਤੇ ਅਪਰੋਕਸੀਮੇਟਲੀ ਪੰਜਾਹ ਪੰਜਾਹ ਏਕੜ ਦੇ ਕਰੀਬ ਡੇਢ ਸੌ ਏਕੜ ਦੇ ਉਹਦੇ ਤਿੰਨ ਫਾਰਮ ਹਾਊਸ, ਵੀਹ ਤੋਂ ਲੈ ਕੇ ਤੀਹ ਦੁਕਾਨਾਂ ਤੇ ਅਪਰੋਕਸੀਮੇਟਲੀ ਅੱਸੀ ਤੋਂ ਪਚਾਸੀ ਪ੍ਰਾਪਰਟੀਆਂ, ਜਿਹੜੇ ਟੋਟਲ ਪ੍ਰਾਪਰਟੀਆਂ ਕਰੀਏ, ਜੇ ਬਾਹਰ ਫੋਰਨ ਦੀ ਗੱਲ ਕਰੀਏ, ਕੈਨੇਡਾ 'ਚ ਪ੍ਰਾਪਰਟੀਆਂ, ਦੁਬਈ 'ਚ ਪ੍ਰਾਪਰਟੀਆਂ, ਇਹ ਸਾਰਾ ਹਜੇ ਪੋਥਾ ਜਿਹੜਾ ਲਿਖਿਆ ਜਾਣਾ ਹੈ, ਇੱਕ ਇੱਕ ਚੀਜ਼ ਦਾ ਪ੍ਰਾਪਰਟੀ ਦਾ ਹਿਸਾਬ ਹੋਣਾ ਹੈ।
ਹੂੰ ਲਗਜ਼ਰੀ ਗੱਡੀਆਂ ਬੜੀਆਂ। ਹੂੰ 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 ਦੁਬਈ 'ਚ ਪ੍ਰਾਪਰਟੀ।
ਇਹ ਆਉਣ ਵਾਲੇ ਟਾਈਮ 'ਚ ਫਿਊਚਰ ਦੇ ਵਿੱਚ ਇਹ ਹੁਣ ਗੇਮ ਦੇਖੋ ਕਿੱਥੇ ਪਹੁੰਚਦੀ ਹੈ, ਦੋ ਸੌ ਕਰੋੜ ਕੇ ਪੰਜ ਸੌ ਕਰੋੜ ਕੇ ਸੱਤ ਸੌ ਕਰੋੜ। ਇਹ ਲੋਕਾਂ ਦੇ ਦਿਮਾਗ 'ਚ ਸ਼ਾਇਦ ਦਸ ਪੰਦਰਾਂ ਕਰੋੜ ਤਾਂ ਹੱਥਾਂ 'ਚ ਹੀ ਪਿਆ ਜਿਹੜਾ ਘਰੋਂ ਫੜਿਆ ਗਿਆ।
ਹੂੰ ਜੀ ਜੀ
ਔਰ ਪ੍ਰਾਪਰਟੀ ਦੀ ਵੈਲਿਊ ਆਪਾਂ ਕੀ ਕੈਲਕੂਲੇਸ਼ਨ ਲਾਈਏ, ਇਹ ਕੈਲਕੂਲੇਸ਼ਨ ਹੁਣ ਸੀਬੀਆਈ ਲਾਊਗੀ।
ਹੂੰ
ਦੇਖੋ ਮੈਡਮ, ਤਿੰਨ ਕੇਸ ਆਲਰੇਡੀ ਉਹਨਾਂ ਦੇ ਉੱਤੇ ਹੋ ਚੁੱਕੇ ਨੇ।
ਹੂੰ
ਫਸਟ ਕੇਸ ਉਹਦਾ ਸੀ ਕਿ ਹਾਂ ਜੀ ਕਰਪਸ਼ਨ ਦੇ ਕੇਸ 'ਚ ਫੜੇ ਗਏ, ਨਾਲ ਹੋਰ ਵੀ ਦਫਾ ਲੱਗੀਆਂ।
ਜੀ ਜੀ
ਉਸ ਤੋਂ ਇਲਾਵਾ ਸੈਕੰਡ ਕੇਸ ਸੀ ਐਕਸਾਈਜ਼ ਐਕਟ ਦੇ ਵਿੱਚ ਕੇਸ ਫੜਿਆ ਗਿਆ ਵੀ ਕਿਉਂਕਿ ਉਹਨਾਂ ਦੇ ਉੱਥੋਂ ਇੱਕ ਸੌ ਅੱਠ ਬੋਤਲਾਂ ਫੋਰਨ ਸ਼ਰਾਬ ਦੀਆਂ ਮਿਲੀਆਂ, ਨਾਲ ਉੱਥੇ ਕੈਸ਼ ਮਨੀ ਵੀ ਮਿਲੀ।
ਜੀ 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 ਜੀ
ਤੀਸਰਾ ਕੇਸ ਉਹਨਾਂ ਦੇ ਉੱਤੇ ਵੀ ਮਨੀ ਲਾਂਡ ਉਹਦਾ ਵੀ ਹਾਂ ਵੀ ਇਹ ਆਮਦਨ ਤੋਂ ਵੱਧ ਜਿਹੜਾ ਜਿਹੜਾ ਪੈਸੇ ਹੈਗੇ ਆ ਉਹ ਇਹਨਾਂ ਦੇ ਕੋਲੋਂ ਨਿਕਲਣ ਦਾ ਤੀਜਾ ਪਰਚਾ ਉਹ ਹੋ ਗਿਆ।
ਆਮਦਨ ਤੋਂ ਵੱਧ ਜਾਇਦਾਦ। ਜੀ। ਹੂੰ
ਹੁਣ ਚੌਥੀ ਐਂਟਰੀ ਈਡੀ ਦੀ ਹੋ ਰਹੀ ਹੈ, ਜੋ ਕਿ ਸਾਡੇ ਸੂਤਰਾਂ ਨੇ ਸਾਨੂੰ ਦੱਸਿਆ।
ਜੀ।
ਉਹ ਇਹ ਤਾਂ ਨਾਰਮਲ ਗੱਲ ਹੈ, ਇਹ ਹੋਣੀ ਹੋਣੀ ਹੈ। ਜਦੋਂ ਸੈਂਟਰਲ ਦੀ ਇੱਕ ਏਜੰਸੀ ਕਿਸੇ ਕੰਮ ਦੇ ਉੱਤੇ ਲੱਗ ਜਾਂਦੀ ਹੈ, ਉਹਦੇ ਨਾਲ ਲੱਗਦੀਆਂ ਸਾਰੀਆਂ ਏਜੰਸੀਆਂ, ਜਿਵੇਂ ਈਡੀ ਹੋ ਗਿਆ, ਇਸ ਤੋਂ ਬਾਅਦ ਹੁਣ ਇਨਕਮ ਟੈਕਸ ਦੀ ਵਾਰੀ ਵੀ ਆਊਗੀ ਹਜੇ।
ਹੂੰ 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 ਹੂੰ
ਇਹ ਜਿਹੜੀ ਸਾਰੀ ਗੱਲਾਂ ਤੇ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਪੰਦਰਾਂ ਤੋਂ ਸੋਲਾਂ ਬੰਦਿਆਂ ਦੀ ਜਿਹੜੀ ਸੀਬੀਆਈ ਦੇ ਹੱਥ ਦੇ ਵਿੱਚ ਲਿਸਟ ਹੈ, ਜਿਹਦੇ ਵਿੱਚ ਆਈਏਐਸ ਅਫਸਰ ਤੇ ਆਈਪੀਐਸ ਅਫਸਰ ਵੀ ਹੈਗੇ ਨੇ।
ਹੂੰ ਜੀ।
ਉਹਨਾਂ ਆਈਪੀਐਸ ਅਫਸਰਾਂ ਵਿੱਚੋਂ ਕਈ ਅਫਸਰਾਂ ਨੂੰ ਉਹਨਾਂ ਨੇ ਇੰਟੀਮੇਟ ਜਾਂ ਉਹਨਾਂ ਦੇ ਨੌਲੇਜ ਵਿੱਚ ਆ ਚੁੱਕੇ ਨੇ, ਬਟ ਹਜੇ ਦੇਖੋ ਕਿਉਂਕਿ ਜਿਵੇਂ ਨੌ ਦਿਨ ਮੈਡਮ ਦੇਖੋ ਹੁਣ ਇਹ ਉਮੀਦ ਇਹ ਲੱਗਦੀ ਹੈ ਕਿ ਜਿਵੇਂ ਸੀਬੀਆਈ ਨੇ ਉਹਨੂੰ ਸਰਕਾਰੀ ਗਵਾਹ ਬਣਾਉਣਾ ਹੋਵੇ, ਉਹ ਸਰਕਾਰੀ ਗਵਾਹ ਬਣਵਾ ਕੇ ਦੇਖੋ ਅੱਗੋਂ ਪਾਸਾ ਕਿਹੜੇ ਪਾਸੇ ਬਦਲਦਾ।
ਹੂੰ ਜੀ ਜੀ ਜੀ।
ਜੇ ਉਹਨੇ ਸਿੱਧੇ ਤਰੀਕੇ ਨਾਲ ਮੰਨ ਲਓ ਰੱਟੇ ਵਾਂਗੂ ਸਾਰੀਆਂ ਗੱਲਾਂ ਸਾਫ਼ ਸੁਥਰੀਆਂ ਤਰੀਕੇ ਨਾਲ ਜੋ ਕਾਪੀ ਡਾਇਰੀ ਦੇ ਉੱਤੇ ਰਿਟਨ ਲਿਖਿਆ ਹੋਇਆ ਕਿ ਕਿਹੜਾ ਪੈਸਾ ਕਿਵੇਂ ਗਿਆ, ਕਿਹਨੂੰ ਆਇਆ, ਜਿਹੜੇ ਉੱਥੇ ਉਹਨਾਂ ਦੇ ਫੋਨ ਹੋ ਗਿਆ ਜਾਂ ਜਿਹੜੇ ਹੋਰ ਵੀ ਉਹਦੇ ਇੰਸਟਰੂਮੈਂਟ ਜਿਹੜੇ ਯੂਜ਼ ਹੋਏ ਆ, ਉਹ ਸਾਰਿਆਂ ਦੇ ਵਿੱਚ ਜੋ ਡਾਟਾ ਕਹਿੰਦੇ ਘੱਟੋ ਘੱਟ ਸੌ ਜੀਬੀ ਦਾ ਡਾਟਾ ਤਾਂ ਉਹਦੇ ਮੋਬਾਈਲ ਤੇ ਹੀ ਉਹਨਾਂ ਨੇ ਡਾਊਨਲੋਡ ਕੀਤਾ।
ਹੂੰ
ਉਸ ਸੌ ਜੀਬੀ ਦੇ ਡਾਟੇ ਦੇ ਉੱਤੇ ਇੱਕ ਦਿਨ ਦੇ ਵਿੱਚ ਕਈ ਅਫਸਰਾਂ ਨਾਲ ਸੌ ਸੌ ਵਾਰੀ, ਪੰਜਾਹ ਪੰਜਾਹ ਵਾਰੀ, ਤੀਹ ਤੀਹ ਵਾਰੀ ਗੱਲ ਹੋਈ ਹੈ।
ਜੀ।
ਔਰ ਇੱਕ ਪੱਚੀ ਤੋਂ ਤੀਹ ਸਾਲ ਦਾ ਮੁੰਡਾ ਔਰ ਜਿਹੜਾ ਕਿ ਇੰਨਾ ਮਤਲਬ ਡੈਪਥ ਦੇ ਵਿੱਚ ਜਾ ਕੇ ਅਫਸਰਾਂ ਦੇ ਨਾਲ ਮਿਲ ਮਿਲੀ ਭੁਗਤ ਕਰਕੇ ਜਿਹੜਾ ਇਹ ਸਰਕਾਰ ਨੂੰ ਆਪਣੀ ਉਂਗਲਾਂ ਤੇ ਨਚਾ ਰਹੇ ਸੀਗੇ ਔਰ ਪੈਸੇ ਕਿਵੇਂ ਦੋ ਹੀ ਹੱਥੀ ਚਾਰੀ ਹੱਥੀ ਮਤਲਬ ਇਕੱਠਾ ਕਰ ਰਹੇ ਸੀ।
ਜੀ। ਹੂੰ ਹੂੰ
ਔਰ ਇਹ ਪਬਲਿਕ ਮਨੀ ਹੈ, ਲੋਕਾਂ ਦੇ ਟੈਕਸਸ ਦਾ ਪੈਸਾ ਹੈ, ਖੂਨ ਪਸੀਨੇ ਦੀ ਕਮਾਈ ਹੈ, ਔਰ ਉਸ ਪੈਸੇ ਨੂੰ ਦੇਖੋ ਲੋਕਾਂ ਨੂੰ ਕਿਵੇਂ ਟੌਰਚਰ ਕੀਤਾ ਜਾਂਦਾ ਹੈ, ਕਿਵੇਂ ਧਮਕੀਆਂ ਦਿੱਤੀਆਂ ਜਾਂਦੀਆਂ।
ਟੈਕਸਸ ਦਾ, ਜੀ। ਜੀ। ਹੂੰ
ਪੁਲਿਸ ਨੂੰ ਲੋਕ ਜਿਹੜੀ ਜਿਹੜੀ ਪੁਲਿਸ ਸਾਡੀ ਹਮਦਰਦ ਹੈ, ਜਿਹੜੀ ਪੁਲਿਸ ਸਾਡੇ ਲਈ ਹੈਗੀ ਹੈ, ਉਹ ਜਿਹੜੀ ਸਾਡੇ ਵਾਸਤੇ ਬੈਠੀ ਹੈ, ਜਿਹੜੀ ਅਸੀਂ ਆਪਣੇ ਟੈਕਸਾਂ ਦੇ ਪੈਸੇ ਤੋਂ ਉਹਨਾਂ ਨੂੰ ਸੈਲਰੀ ਵੀ ਦਿੰਦੇ ਆ, ਔਰ ਪੁਲਿਸ ਦੇ ਕਈ ਅਵੇਅਰ ਪ੍ਰੋਗਰਾਮ ਵੀ ਚੱਲਦੇ ਕਿ ਭਾਈ ਕਿਸੇ ਨੂੰ ਇਹ ਨਹੀਂ ਹੈਗਾ ਕਿ ਮੈਡਮ ਦੇਖੋ ਅਫਸਰ ਬਹੁਤ ਅਫਸਰ ਵਧੀਆ ਤੋਂ ਵਧੀਆ ਵੀ ਬੈਠੇ ਆ, ਬਿਲਕੁਲ ਇੱਕ ਚੁਆਨੀ ਦੀ ਇੱਕ ਇੱਕ ਪੈਸੇ ਦੀ ਕੋਈ ਕਰਪਸ਼ਨ ਨਹੀਂ ਕਰਦੇ, ਟੌਪ ਮੋਸਟ ਅਫਸਰ ਜਿਹਨੂੰ ਕਹਿੰਦੇ ਆ, ਆਈਪੀਐਸ ਅਫਸਰ ਤਾਂ ਖਾਸੀਅਤ ਹੈ ਉਹਨਾਂ ਦੀ, ਵਿਰਲਾ ਕੋਈ ਬੰਦਾ ਜਿਵੇਂ ਡੀਆਈਜੀ ਭੁੱਲੇ ਭੁੱਲਰ ਵਰਗਾ ਇਹੋ ਜਿਹਾ ਬੰਦਾ ਨਿਕਲਿਆ ਜਿਹੜਾ, ਅਦਰਵਾਈਜ਼ ਉਹ ਤਾਂ ਇਹ ਪੈਸੇ ਤੋਂ ਬਹੁਤ ਦੂਰ ਹੁੰਦੇ ਨੇ।
ਹੂੰ ਹੂੰ ਜੀ ਜੀ। ਹੂੰ ਹੂੰ
ਔਰ ਦੂਸਰਾ ਇਹ ਹੈਗਾ ਕਿ ਲੋਕਾਂ ਨੂੰ ਬੜੀਆਂ ਉਮੀਦਾਂ ਹੁੰਦੀਆਂ ਆਈਪੀਐਸ ਅਫਸਰਾਂ ਤੋਂ ਕਿ ਆਈਪੀਐਸ ਅਫਸਰ ਜਿਹੜੀ ਹੈਗੇ ਉਹ ਇੰਡੀਅਨ ਐਡਮਿਨਿਸਟ੍ਰੇਸ਼ਨ ਤੋਂ ਆਉਂਦੇ ਨੇ ਔਰ ਇੰਡੀਅਨ ਪੁਲਿਸ ਸਰਵਿਸਿਜ਼ ਹੈ ਉਹਨਾਂ ਦਾ, ਉਹ ਪੂਰੇ ਇੰਡੀਆ ਦੇ ਵਿੱਚ ਕਿਸੇ ਵੀ ਕੋਨੇ ਤੇ ਜਾ ਕੇ ਉਹਨਾਂ ਦੀ ਐਜ਼ ਏ ਕੈਡਰ ਚੂਜ਼ ਕਰਕੇ ਉਹਨਾਂ ਨੂੰ ਜੋਬ ਮਿਲ ਸਕਦੀ ਹੈ।
ਹੂੰ ਜੀ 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 ਬਿਲਕੁਲ।
ਔਰ ਨਾਲ ਦੀ ਨਾਲ ਉਹਨਾਂ ਨੂੰ ਵੀ ਕਿਹਾ ਜਾਂਦਾ ਕਿ ਇਹਨਾਂ ਨੂੰ ਕੋਈ ਜਲਦੀ ਡਾਇਰੈਕਟਲੀ ਕੋਈ ਕਿਸੇ ਗੱਲ ਦੇ ਉੱਤੇ ਵੀ ਬਕਾਇਦਾ ਕੋਈ ਇਹਨਾਂ ਨੂੰ ਡਿਸਮਿਸ ਨਹੀਂ ਕਰਦਾ। ਉਹਦਾ ਕਾਰਨ ਇਹਦੇ ਵਾਸਤੇ ਬੜੀ ਵੱਡੀ ਪ੍ਰਕਿਰਿਆ ਹੈਗੀ ਹੈ, ਪ੍ਰਾਈਮ ਮਿਨਿਸਟਰ ਰਾਸ਼ਟਰਪਤੀ ਤੱਕ ਪ੍ਰਕਿਰਿਆ ਜਾਂਦੀ ਹੈ ਕਿ ਕਿੱਦਾਂ ਇਹਨਾਂ ਨੂੰ ਮੁਅੱਤਲ ਕਰਿਆ ਜਾਂਦਾ ਹੈ।
ਹੂੰ ਹੂੰ ਜੀ ਜੀ
ਹੁਣ ਜਦੋਂ ਐਡਾ ਵੱਡਾ ਕੇਸ ਪੈ ਗਿਆ, ਸਾਰਾ ਕੁਝ ਅੱਖਾਂ ਦੇ ਸਾਹਮਣੇ, ਦਰਵੇਸ਼ ਖੁੱਲ ਗਏ ਸਾਰਿਆਂ ਦੇ, ਉਹ ਜਿਹੜੀ ਚੀਜ਼ ਹੈਗੀ ਹੈ ਬੜੀ ਇੱਕ ਹੈਰਾਨੀਜਨਕ ਸੀਗੀ।
ਹੂੰ ਹੂੰ
ਹੁਣ ਅੱਗੋਂ ਜਿਹੜਾ ਆਉਣ ਵਾਲਾ ਫਿਊਚਰ ਦੇਖਿਆ ਜਾਏਗਾ ਕਿ ਅੱਗੋਂ ਕਿਹੜੀ ਕਿਹੜੀ ਚੀਜ਼ਾਂ ਬਾਹਰ ਆਉਂਦੀਆਂ ਨੇ।
ਜੀ
ਉਮੀਦ ਲੱਗਦੀ ਹੈ ਕਿ ਇਹਦੀਆਂ ਪਰਤਾਂ ਤੁਹਾਨੂੰ ਆਉਣ ਵਾਲੇ ਨੌ ਦਸ ਦਿਨਾਂ ਦੇ ਵਿੱਚ, ਜਿਹੜੇ ਕਿ ਨੌ ਦਿਨ ਦਾ ਪੁਲਿਸ ਨੂੰ ਰਿਮਾਂਡ ਮਿਲਿਆ ਜਿਹੜਾ ਕ੍ਰਿਸ਼ਾਨੂ ਨਾਮ ਦਾ ਜਿਹੜਾ ਮਿਡਲਮੈਨ ਸੀਗਾ।
ਜੀ
ਹੁਣ ਕੱਲ ਦੀ ਇੱਕ ਹੋਰ ਅਪਡੇਟ ਦੇ ਦਈਏ, ਕੱਲ ਇਕੱਤੀ ਤਰੀਕ ਹੈ, ਇਕੱਤੀ ਤਰੀਕ ਨੂੰ ਕੱਲ ਉਹਨਾਂ ਦੀ ਨਿਆਇਕ ਹਿਰਾਸਤ ਜਿਹੜੀ ਚੌਦਾਂ ਦਿਨ ਦੀ ਸੀਗੀ ਉਹਦੀ ਕੱਲ ਡੇਟ ਹੈ।
ਹੂੰ ਹੂੰ
ਔਰ ਉਮੀਦ ਲੱਗਦੀ ਹੈ ਕਿ ਸ਼ਾਇਦ ਡੀਆਈਜੀ ਭੁੱਲਰ ਸਾਹਿਬ ਦਾ ਵੀ ਇਸ ਵਾਰੀ ਰਿਮਾਂਡ ਉਹ ਮੰਗਣਗੇ। ਉਹ ਕਿੰਨੇ ਦਿਨਾਂ ਦਾ ਮੰਗਦੇ ਆ ਤੇ ਕਿੰਨੇ ਦਿਨਾਂ ਦਾ ਸੀਬੀਆਈ ਕੋਰਟ ਦਿੰਦੀ ਹੈ, ਉਹ ਵੀ ਅਸੀਂ ਕੱਲ ਦਰਸ਼ਕਾਂ ਨੂੰ ਦੱਸ ਦੇਵਾਂਗੇ।
ਹੂੰ ਹੂੰ ਜੀ
ਬਾਕੀ ਇਹ ਹੈ ਕਿ ਹੁਣ ਅੱਗੇ ਆਉਣ ਵਾਲਾ ਟਾਈਮ ਦੱਸੂਗਾ ਕਿ ਅੱਗੋਂ ਪਾਸਾ ਕਿਹੜੇ ਪਾਸੇ ਬਦਲਦਾ।
ਜੀ ਬਿਲਕੁਲ। ਸੋ ਡੀਆਈਜੀ ਹਰਚਰਨ ਭੁੱਲਰ, ਕਿਉਂਕਿ ਸਾਡੀ ਖੂਨ ਪਸੀਨੇ ਦੀ ਕਮਾਈ, ਸਾਡੀ ਮਿਹਨਤ ਦੀ ਕਮਾਈ ਜਦੋਂ ਟੈਕਸਾਂ ਦੇ ਰੂਪ 'ਚ ਇਹਨਾਂ ਵੱਡੇ ਅਫਸਰਾਂ ਦੀ ਸੈਲਰੀ ਬਣ ਕੇ ਜਾਂਦੀ ਹੈ ਔਰ ਇਹੀ ਜਦੋਂ ਕਰੋੜਾਂ ਦੀ ਕਰਪਸ਼ਨ ਕਰਨ, ਫਿਰ ਸਾਡੇ ਵਰਗੇ ਆਮ ਲੋਕਾਂ ਨੂੰ ਫਰਕ ਤਾਂ ਪੈਂਦਾ। ਸੋ ਬਿਲਕੁਲ ਅਗਲੇ ਟੌਪਿਕ ਤੇ ਵਧਦੇ ਹਾਂ। ਸਰ, ਬੀਤੇ ਦਿਨੀ ਆਪ ਵਰਕਰ ਦੇ ਉੱਤੇ ਫਾਇਰਿੰਗ ਹੋਈ ਸੀ ਅਨੰਦਪੁਰ ਸਾਹਿਬ ਦੇ ਵਿੱਚ, ਨਿਤਿਨ ਨੰਦਾ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ। ਸੋ ਅੱਜ ਇੱਕ ਹੈਰਾਨ ਕਰ ਦੇਣ ਵਾਲੀ ਅਪਡੇਟ ਆਈ ਹੈ ਕਿ ਸਾਬਕਾ ਡੀਐਸਪੀ ਨੂੰ ਗ੍ਰਿਫਤਾਰ ਕੀਤਾ ਹੈ।
ਮੈਡਮ ਇਸ ਤਰ੍ਹਾਂ ਹੈ, ਜਿਹੜੇ ਡੀਐਸਪੀ ਹੈਗੇ ਆ ਉਹ ਦਿਲਸ਼ੇਰ ਸਿੰਘ ਡੀਐਸਪੀ ਸੀਗੇ, ਸਾਬਕਾ ਡੀਐਸਪੀ।
ਜੀ ਹੂੰ
ਕਹਿੰਦੇ ਉਹ ਆਪ ਹੀ ਪਹਿਲਾਂ ਸਰੈਂਡਰ ਹੋਣ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਉਹਨਾਂ ਨੇ ਪੁਲਿਸ ਨੇ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ।
ਜੀ ਗ੍ਰਿਫਤਾਰ ਜੀ।
ਕਿ ਦੇਖੋ ਇੱਕ ਤਾਂ ਬੜੀ ਇਹ ਮਤਲਬ ਥੋੜੀ ਜੀ ਇਸ ਤਰ੍ਹਾਂ ਦੀ ਹੈਰਾਨੀਜਨਕ ਵਾਲੀ ਗੱਲ ਲੱਗਦੀ ਹੈ ਕਿ ਸਾਬਕਾ ਡੀਐਸਪੀ ਉਹ ਫਿਰ ਪੁਲਿਸ ਸਤਰ, ਪੁਲਿਸ ਦਾ ਕਹਿੰਦੇ ਸਤਰ ਫਿਰ ਉੱਦਾਂ ਦਾ ਉੱਦਾਂ ਹੀ ਕੀ ਕਿ ਦੇਖੋ ਆਪ ਵਰਕਰ ਉਹ ਇੱਕ ਬੰਦਾ ਸੇਵਾ ਕਰ ਰਿਹਾ, ਲੀਡਰ ਹੈ ਜਾਂ ਕੁਛ ਹੈ।
ਹੂੰ ਹੂੰ ਹੂੰ
ਮੇ ਵੀ ਜੋ ਸੁਣਨ ਚ ਆਇਆ, ਜੋ ਸਾਡੇ ਸੂਤਰਾਂ ਨੇ ਸਾਨੂੰ ਖਬਰ ਦਿੱਤੀ ਹੈ ਕਿ ਕੋਈ ਆਪਸੀ ਰੰਜਿਸ਼ ਸੀਗੀ, ਕੋਈ ਪੈਸੇ ਦਾ ਲੈਣ ਦੇਣ ਸੀਗਾ ਕਿ ਜਿਹਦੇ ਕਰਕੇ ਇਹ ਉਹਨਾਂ ਨੇ ਆਪਣੇ ਆਪ ਹੀ ਸਰੈਂਡਰ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਈ ਮੈਂ ਜਾ ਕੇ ਸਰੈਂਡਰ ਕਰਾਂ।
ਹੂੰ ਹੂੰ ਜੀ
ਹਾਲਾਂਕਿ ਕਿਉਂਕਿ ਦੇਖੋ ਗੱਲ ਹੈ ਹਜੇ ਉਹ ਘਾਇਲ ਹੋਏ ਹੈ, ਕੋਈ ਡੈਥ ਨਹੀਂ ਹੋਈ, ਕੁਝ ਨਹੀਂ ਹੋਇਆ, ਲੇਕਿਨ ਘਾਇਲ ਹੋਏ ਹੈ, ਮੇ ਬੀ ਪੋਸੀਬਿਲਿਟੀ ਗੋਲੀ ਲੱਗੀ ਹੈ ਔਰ ਮਰ ਵੀ ਸਕਦੇ ਸੀਗੇ, ਜੇ ਖਤਰਨਾਕ ਜਗ੍ਹਾ ਤੇ ਵੀ ਗੋਲੀ ਲੱਗ ਸਕਦੀ ਸੀਗੀ।
ਹੂੰ ਜ਼ਖਮੀ ਹੋਏ ਜੀ ਜੀ ਜੀ
ਤੇ ਬੀਤੇ ਦਿਨ ਵੀ ਇੱਕ ਖਬਰ ਆਈ ਸੀਗੀ ਕਿ ਆਪਣੇ ਲੁਧਿਆਣੇ ਦੀ ਖਬਰ ਸੀ ਉਹ ਕਿ ਇੱਥੇ ਬਾੜੇਵਾਲ ਦੇ ਕੋਲ ਇੱਕ ਵਿਆਹ ਸ਼ਾਦੀ ਫੰਕਸ਼ਨ ਦੇ ਵਿੱਚੋਂ ਆਪਸ ਵਿੱਚ ਦੋ ਕਾਰਾਂ ਟਕਰਾਈਆਂ ਤੇ ਉਹਦੇ ਵਿੱਚ ਵੀ ਇੱਕ ਸਾਬਕਾ ਡੀਐਸਪੀ ਦਾ ਭਰਾ ਸੀਗਾ ਤੇ ਮੌਕੇ ਤੇ ਲੜਾਈ ਹੋ ਜਾਂਦੀ ਹੈ।
ਹੂੰ ਹੂੰ
ਉਹ ਵੀ ਵੀਡੀਓ ਬੜੀ ਵਾਇਰਲ ਹੋਈ ਸੀ ਤੇ ਉਹ ਸਾਬਕਾ ਡੀਐਸਪੀ ਨੇ ਵੀ ਬੜੀਆਂ ਗਾਲੀ ਗਲੋਚ ਟਾਈਪ ਜੇ ਉਹਦੀ ਗਾਲਾਂ ਕੱਢਦਿਆਂ ਦੀ ਵੀਡੀਓ ਜਿਹੜੀ ਹੈ ਨਾ ਵੀਡੀਓ Instagram Facebook ਦੇ ਉੱਤੇ ਵਾਇਰਲ ਹੋ ਰਹੀਆਂ ਸੀਗੀਆਂ।
ਜੀ ਜੀ। ਹੂੰ ਹੂੰ
ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਗੱਲ ਸਿਰਫ ਇਹ ਆਉਂਦੀ ਹੈ, ਉਹ ਵੀ ਸਾਬਕਾ ਡੀਐਸਪੀ ਸੀਗੇ, ਇਹ ਵੀ ਸਾਬਕਾ ਡੀਐਸਪੀ ਸੀਗੇ ਹੈਗੇ ਆ ਸੀਗੇ।
ਹੂੰ ਹੂੰ
ਭਾਵ ਕਹਿੰਦਾ ਹੈ ਕਿ ਜਦੋਂ ਆਪਾਂ ਪੁਲਿਸ ਦੀ ਨੌਕਰੀ ਕਰਦੇ ਆ, ਆਪਾਂ ਚੁਣ ਕੇ ਜਾਂਦੇ ਆ ਇਹਨਾਂ ਨੂੰ, ਆਪਾਂ ਨੂੰ ਪੜ੍ਹਾਈ ਲਿਖਾਈ ਨਾਲ ਜਾਂ ਲੋਕਾਂ ਦੇ ਕਿਸੇ ਨਾ ਕਿਸੇ ਮਨਾਰ ਨੂੰ ਉੱਚਾ ਚੱਕਣ ਵਾਸਤੇ, ਲੋਕਾਂ ਨੂੰ ਸੁਧਾਰ ਵਾਸਤੇ ਪੁਲਿਸ ਬਣਦੀ ਹੈ।
ਹੂੰ ਜੀ ਜੀ ਬਿਲਕੁਲ ਸਰ।
ਪੁਲਿਸ ਦਾ ਜਿਹੜਾ ਕੰਮ ਹੈਗਾ ਕਿ ਲੋਕਾਂ ਦੀ ਰੱਖਿਆ ਕਰਨਾ ਔਰ ਕੋਈ ਸੁਧਾਰ ਕਰਨਾ ਸਾਰੇ ਆਪਣੇ ਸ਼ਹਿਰ ਦਾ, ਦੇਸ਼ ਦਾ, ਜਿੱਦਾਂ ਵੀ ਹੈ ਸਟੇਟ ਦਾ।
ਜੀ ਬਿਲਕੁਲ। ਜੀ ਸ਼ਹਿਰ ਦਾ, ਜੀ।
ਤੇ ਉਹ ਜਿਹੜੀ ਇੰਨਾ ਦਹਿਸ਼ਤ ਡਰ, ਇੰਨਾ ਬੰਦੇ ਨੂੰ ਘਮੰਡ, ਇੰਨਾ ਐਗਰੈਸ਼ਨ ਕਿ ਮੈਂ ਪੁਲਿਸ ਵਾਲਾ ਵਾਂ, ਉਹ ਹੁਣ ਮੈਂ ਪੁਲਿਸ ਵਾਲਾ ਰਿਹਾ ਵੀ ਨਹੀਂ ਤੇ ਪੁਲਿਸ ਵਾਲਾ ਸਾਬਕਾ ਵੀ ਹਾਂ।
ਹੂੰ ਸਰ, ਲੱਗਦਾ ਵੀ ਅਹੁਦਾ ਹਟਣ ਤੋਂ ਬਾਅਦ ਵੀ ਉਹ ਐਟੀਟਿਊਡ ਸੇਮ ਹੀ ਰਹਿੰਦਾ ਪੁਲਿਸ ਵਾਲਾ?
ਬੜੀ ਮਾੜੀ ਗੱਲ ਹੈ ਇਸ ਤਰ੍ਹਾਂ ਦੀ ਜਿਹੜੀ ਗੱਲ ਆਈ ਹੈ। ਦੇਖੋ, ਲੱਗਣ ਦੇ ਟਾਈਮ ਵੀ ਸਾਨੂੰ ਬੜਾ ਦੁੱਖ ਹੁੰਦਾ ਕਿ ਜਦੋਂ ਪੁਲਿਸ ਵਾਲੇ ਲੋਕਾਂ ਨੂੰ ਗਲਤ ਤਰੀਕੇ ਨਾਲ ਗਾਲਾਂ ਕੱਢਦੇ ਆ।
ਹੂੰ
ਕੋਈ ਕਾਨੂੰਨ 'ਚ ਨਹੀਂ ਲਿਖਿਆ ਕਿ ਤੁਸੀਂ ਕੋਈ ਐਕਿਊਜ਼ ਪਕੜ ਲਓ ਜਾਂ ਉਹਦੇ ਤੇ ਕੋਈ ਪਰਚਾ ਹੋ ਗਿਆ ਜਾਂ ਉਹਨੇ ਗਲਤ ਕੰਮ ਵੀ ਕੀਤਾ, ਤੁਸੀਂ ਉਹਨੂੰ ਮਾਂ ਭੈਣ ਦੀਆਂ ਜਾਂ ਗਲਤ ਗਾਲਾਂ ਕੱਢੋ, ਇਹ ਕਿਸੇ ਕਾਨੂੰਨ 'ਚ ਨਹੀਂ ਲਿਖਿਆ।
ਹੂੰ ਜੀ ਜੀ।
ਵੈਸੇ ਸੁਣਨ 'ਚ ਇਹ ਆਇਆ ਕਿ ਪੰਜਾਬ ਪੁਲਿਸ ਥੱਪੜ ਜਾਂ ਮਾਰ ਕੁੱਟ ਜਾਂ ਬਾਅਦ 'ਚੋਂ ਕਰਦੀ ਆ, ਪਰਚਾ ਬਾਅਦ 'ਚ ਕਰਦੀ, ਪਹਿਲਾਂ ਗਾਲਾਂ ਕੱਢਦੀ ਹੈ। ਇਹ ਸੁਣਨ 'ਚ ਆਇਆ, ਇਹ ਬੜੇ ਲੋਕ ਕਹਿੰਦੇ ਨੇ ਕਿ ਪੰਜਾਬ ਪੁਲਿਸ ਦੇ ਮੂੰਹ ਦੇ ਉੱਤੇ ਪਹਿਲਾਂ ਗਾਲਾਂ ਸੁਣਨ ਨੂੰ ਮਿਲਦੀਆਂ।
ਹੂੰ ਜੀ। ਹੂੰ
ਇਹ ਕਹਿਣ ਦਾ ਮਤਲਬ ਇਹ ਹੈ ਕਿ ਪੁਲਿਸ ਦਾ ਮਨਾਰ ਜਿਹੜੇ ਕੁਝ ਕੁ ਚੰਦ ਕੁ ਬੰਦੇ ਇਹੋ ਜਿਹੇ ਹੁੰਦੇ ਆ ਕਿ ਸਾਰੀ ਪੁਲਿਸ ਨੂੰ ਖਰਾਬ ਕਰ ਦਿੰਦੇ ਆ, ਉਹਦਾ ਮਨਾਰ ਨੀਚਾ ਕਰ ਦਿੰਦੇ, ਉਹਦਾ ਸਤਰ ਜਿਹੜਾ ਹੈਗਾ ਨੀਚਾ ਹੋ ਜਾਂਦਾ ਕਿ ਲੈ ਵੀ ਭਾਈ ਇਹ ਪੁਲਿਸ ਦਾ ਇਹੀ ਰਵੱਈਆ।
ਹੂੰ ਜੀ।
ਚਾਹੇ ਅਗਰ ਅਗਰ ਮੰਨ ਲਓ ਅੱਜ ਪੁਲਿਸ ਸਾਬਕਾ ਹੋ ਗਿਆ, ਉਹ ਮਤਲਬ ਪਹਿਲਾਂ ਕਈ ਬੰਦੇ ਤਾਂ ਪੁਲਿਸ ਦੀ ਡਿਊਟੀ ਦੇ ਦੌਰਾਨ ਮੈਡਮ ਇੰਨੇ ਵਧੀਆ ਪੋਲਾਈਟਲੀ ਗੱਲ ਕਰਦੇ ਆ, ਲੱਗਦਾ ਹੀ ਨਹੀਂ ਹੁੰਦਾ।
ਹੂੰ
ਕਈ ਵਾਰੀ ਤਾਂ ਸਾਨੂੰ ਵੀ ਹੈਰਾਨੀ ਹੁੰਦੀ ਹੈ, ਅਸੀਂ ਬਹੁਤ ਅਫਸਰਾਂ ਕੋਲ ਜਾਂਦੇ ਆਉਂਦੇ ਆ, ਅਫਸਰਾਂ ਕੋਲ ਜੇ ਸਾਨੂੰ ਹੈਰਾਨੀ ਹੁੰਦੀ ਕਿ ਇਹ ਯਾਰ ਇਹਨੂੰ ਪੁਲਿਸ ਦੀ ਜੋਬ ਕਿਵੇਂ ਮਿਲ ਗਈ, ਇਹ ਤਾਂ ਬੜਾ ਸ਼ਰੀਫ ਜਿਹਾ ਬੰਦਾ ਹੈ ਯਾਰ, ਇਹ ਤਾਂ ਬੜੇ ਪਿਆਰ ਨਾਲ ਗੱਲ ਸੁਣਦਾ, ਪਿਆਰ ਨਾਲ ਗੱਲ ਕਰਦਾ ਇਹ।
ਕਿ ਪੁਲਿਸ ਮੁਲਾਜ਼ਮ। ਹੂੰ
ਜੇ ਇਹਨਾਂ ਕੋਲ ਕੋਈ ਦੋਨੇ ਪਾਰਟੀਆਂ ਕਿਵੇਂ ਗੱਲ ਕਰਕੇ ਸਮਝਾ ਰਹੇ, ਕਿਵੇਂ ਉਹਨੂੰ ਉਹ ਕੰਪਰੋਮਾਈਜ਼ ਕਰਾ ਰਹੇ।
ਹੂੰ ਹੂੰ
ਕਈ ਵਾਰੀ ਸਾਨੂੰ ਵੀ ਹੈਰਾਨੀ ਹੁੰਦੀ ਹੈ ਬੜੀ।
ਜੀ। ਹੂੰ
ਪਰ ਕਈ ਬੰਦਿਆਂ ਦਾ ਸ਼ੁਰੂ ਤੋਂ ਲੈ ਕੇ, ਚਾਹੇ ਉਹ ਨੌਕਰੀ ਦੇ ਦੌਰਾਨ ਚਾਹੇ ਨੌਕਰੀ ਤੋਂ ਬਾਅਦ, ਕਹਿੰਦੇ ਵੀ ਜਦੋਂ ਵੀ ਖੂਨ 'ਚ ਗੱਲ ਹੁੰਦੀ, ਜਿਵੇਂ ਕਹਿ ਲਓ ਕੋਈ ਕੋਈ ਬੰਦੇ ਦਾ ਖੂਨ ਹੀ ਇੱਦਾਂ ਹੁੰਦਾ ਵੀ ਅਗਰੈਸ਼ਨ ਹੁੰਦਾ ਜਾਂ ਗੁੱਸਾ ਹੁੰਦਾ ਜਾਂ ਪਿੱਛੋਂ ਕਹਿ ਲਓ ਵੀ ਚੱਲਿਆ ਆ ਰਿਹਾ ਹੁੰਦਾ ਦਾਦੇ ਪੜਦਾਦਿਆਂ ਤੋਂ ਕਿ ਭਾਈ ਇਹ ਗੁੱਸੇ ਵਾਲੇ ਨੇ ਜਾਂ ਪਰਿਵਾਰ, ਹੈਂ, ਕਈ ਵਾਰੀ ਇਹੋ ਜਿਹਾ ਵੀ ਸਤਰ ਹੋ ਜਾਂਦਾ।
ਹੂੰ ਹੂੰ ਹੂੰ
ਬਾਕੀ ਰਹਿ ਗਈ ਗੱਲ ਕਿ ਇੱਕ ਕਈਆਂ ਨੂੰ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਕਹਿ ਲਓ ਤੁਸੀਂ ਵਰਦੀ ਦਾ ਵੀ ਨਸ਼ਾ ਹੁੰਦਾ, ਜਿਵੇਂ ਕਹਿੰਦੇ ਗੱਦੀ ਦਾ ਨਸ਼ਾ ਹੈ ਨਾ, ਉਵੇਂ ਵਰਦੀ ਦਾ ਨਸ਼ਾ ਜੀ, ਮੈਂ ਪੁਲਿਸ ਵਿੱਚ ਹੈਗਾ ਕਿ ਲੈ ਵੀ ਪੁਲਿਸ ਤਾਂ ਮੈਂ ਡਰਾ ਕੇ ਦਿਖਾਊ ਉਹਨੂੰ ਕਿਵੇਂ ਡਰਦਾ ਕਿ ਨਹੀਂ ਡਰਦਾ।
ਜੀ। ਵਰਦੀ ਦਾ। ਹੂੰ
ਤੇ ਇਹੋ ਜਿਹੀਆਂ ਜਿਹੜੀ ਚੀਜ਼ਾਂ ਹੈਗੀਆਂ ਇਹ ਕਈ ਬੰਦੇ ਇਹੋ ਜਿਹੇ ਵਾਪਰਦੀਆਂ ਉਹਨਾਂ ਨਾਲ।
ਹੂੰ ਹੂੰ
ਬਟ ਲੇਕਿਨ ਇਹ ਕਿ ਇਹਨੂੰ ਇਸ ਤਰ੍ਹਾਂ ਨਹੀਂ ਮਤਲਬ ਲੈਣਾ ਚਾਹੀਦਾ।
ਜੀ।
ਅਗਰ ਤੁਹਾਨੂੰ ਆਪਣੀ ਡਿਊਟੀ ਦੇ ਦੌਰਾਨ ਜਾਂ ਡਿਊਟੀ ਤੋਂ ਬਾਅਦ ਤੁਸੀਂ ਅਜੇ ਵ- ਵਰਦੀ ਛੱਡ ਵੀ ਦਿੱਤੀ ਹੈ, ਤੁਸੀਂ ਆਮ ਪਬਲਿਕ ਵਰਗੀ ਪਬਲਿਕ ਬਣ ਗਏ ਹੁਣ।
ਹੂੰ ਹੂੰ
ਤੁਹਾਡਾ ਜਿਹੜਾ ਇਹੋ ਜਿਹਾ ਉਹ ਨਹੀਂ ਉਤਰ ਰਿਹਾ ਕਿ ਤੁਸੀਂ ਵ- ਆਪਣਾ ਪੁਰਾਣਾ ਰੋਹਬ ਦਿਖਾਓ ਕਿ ਭਾਈ ਮੈਂ ਅੱਜ ਵੀ ਸਾਬਕਾ ਪੁਲਿਸ ਵਾਲਾ ਡੀਐਸਪੀ ਹੈਗਾ, ਵੀ ਤੁਸੀਂ ਕਿਸੇ ਨੂੰ ਗੋਲੀ ਮਾਰ ਦੋਗੇ।
ਹੂੰ ਹੂੰ ਹੂੰ
ਦੇਖੋ, ਅਗਰ ਕਿਸੇ ਨੇ ਤੁਹਾਡੇ ਪੈਸੇ ਦੇਣੇ ਸੀ, ਤੁਹਾਡੇ ਨਾਲ ਕੋਈ ਲੜਾਈ ਝਗੜਾ ਸੀ, ਜੇ ਤੁਹਾਨੂੰ ਉਹਨੇ ਮਾੜਾ ਚੰਗਾ ਕਿਹਾ ਜਾਂ ਤੁਹਾਨੂੰ ਉਹਨੇ ਕੋਈ ਗਲਤ ਗਾਲਾਂ ਕੱਢੀਆਂ, ਕੁਛ ਕੱਢੀਆਂ, ਤੇ ਕਾਨੂੰਨ ਵਿਵਸਥਾ ਕਾਹਦੇ ਲਈ ਹੈ?
ਜੀ ਬਿਲਕੁਲ।
ਸਰਕਾਰ ਕਾਹਦੇ ਲਈ ਬਣੀ ਹੈ? ਕਾਨੂੰਨ ਵਿਵਸਥਾ ਸਰਕਾਰਾਂ, ਲਾਅ ਐਂਡ ਆਰਡਰ ਦਾ ਮਤਲਬ ਕੀ ਹੈ?
ਹੂੰ ਹੂੰ
ਨਿਆਂਪਾਲਿਕਾ ਕਿਹਨੂੰ ਕਹਿੰਦੇ ਆ? ਨਿਆਂ ਵਾਸਤੇ ਏਡੇ ਏਡੇ ਵੱਡੇ ਜਿਹੜੇ ਜੱਜ ਬਿਠਾ ਰੱਖੇ, ਹਜ਼ਾਰਾਂ ਜੱਜ ਨੇ ਸਾਡੇ ਇੰਡੀਆ ਦੇ ਵਿੱਚ।
ਹੂੰ
ਅਸੀਂ ਸਾਡੀ ਜਿਹੜੀ ਇੱਥੇ ਸਾਡਾ ਇੰਡੀਆ ਜਿਹੜਾ ਚੱਲ ਰਿਹਾ, ਕਹਿੰਦੇ ਨਿਆਂ ਮੂਰਤੀ ਦੇ ਉੱਤੇ ਹੀ ਚੱਲ ਰਿਹਾ, ਨਿਆਂਪਾਲਿਕਾ ਦੇ ਉੱਤੇ ਹੀ ਚੱਲ ਰਿਹਾ।
ਹੂੰ ਹੂੰ
ਜੇ ਸਾਡਾ ਅੱਜ ਸੁਪਰੀਮ ਕੋਰਟ ਲਾਅ, ਸਾਡਾ ਨਿਆਂਪਾਲਿਕਾ ਨਾ ਹੋਵੇ, ਲੋਕ ਤਾਂ ਬੰਦੇ ਨੂੰ ਬੰਦਾ ਨਾ ਸਮਝਣ। ਇਸ ਕਰਕੇ ਇਹ ਜਿਹੜੀ ਚੀਜ਼ ਹੈਗੀ, ਲੋਕਾਂ ਨੂੰ ਇਸ ਚੀਜ਼ ਤੋਂ ਆਪਣੇ ਆਪ ਨੂੰ ਪਰਹੇਜ਼ ਕਰਨਾ ਚਾਹੀਦਾ, ਪਰੇ ਰਹਿਣਾ ਚਾਹੀਦਾ ਕਿ ਇਹੋ ਜਿਹੇ ਜਿਹੜੇ ਹੱਥਕੰਡੇ ਨਹੀਂ ਬਣਾਉਣੇ ਚਾਹੀਦੇ।
ਹੂੰ
ਵੀ ਡਾਇਰੈਕਟਲੀ ਅਗਰ ਕਾਨੂੰਨ ਤੁਹਾਨੂੰ ਹੈਗਾ, ਤੁਸੀਂ ਕਾਨੂੰਨ ਦੀ ਸਹਾਰਾ ਲਓ, ਕੰਪਲੇਂਟ ਕਰੋ ਬੰਦੇ ਦੀ, ਰਿਟਨ ਕੰਪਲੇਂਟ ਕਰੋ ਕਿ ਭਾਈ ਇਹ ਬੰਦਾ ਮੇਰੇ ਨਾਲ ਆਹ ਗਲਤ ਕਰ ਰਿਹਾ ਜਾਂ ਮੇਰੇ ਪੈਸੇ ਨਹੀਂ ਦੇ ਰਿਹਾ।
ਜੀ ਜੀ ਹੂੰ ਹੂੰ ਜੀ ਜੀ
ਇਹ ਨਹੀਂ ਹੈਗਾ ਤੁਸੀਂ ਗੋਲੀ ਕੱਢ ਮਾਰੋ, ਮਤਲਬ ਬੰਦੇ ਦੀ ਜਾਨ ਹੀ ਲੈ ਲਓ। ਕਿਸੇ ਵੀ ਕਾਨੂੰਨ 'ਚ ਨਹੀਂ ਲਿਖਿਆ ਤੁਸੀਂ ਕਿਸੇ ਤੋਂ ਪੈਸਾ ਧੇਲਾ ਲੈਣਾ ਤੇ ਜਾਨ ਕੱਢ ਲਓ ਤੁਸੀਂ।
ਹੂੰ ਜਾਨ ਕਰ ਲਓ। ਸੋ ਬਿਲਕੁਲ, ਖਬਰਾਂ ਤਾਂ ਅਸੀਂ ਹਮੇਸ਼ਾ ਹੀ ਸੁਣਦੇ ਰਹਿੰਦੇ ਹਾਂ ਕਿ ਪ੍ਰਾਪਰਟੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲੀਆਂ, ਲੁੱਟ ਨੂੰ ਲੈ ਕੇ ਗੋਲੀਆਂ ਚੱਲੀਆਂ ਜਾਂ ਫਿਰ ਆਪਸੀ ਰੰਜਿਸ਼ ਨੂੰ ਲੈ ਕੇ ਗੋਲੀਬਾਰੀ ਹੋਈ, ਪਰ ਵੱਡਾ ਮਸਲਾ ਉਦੋਂ ਬਣ ਜਾਂਦਾ ਜਦੋਂ ਸਾਬਕਾ ਡੀਐਸਪੀ ਗੋਲੀ ਮਾਰਦੇ ਨੇ, ਆਮ ਆਦਮੀ ਪਾਰਟੀ ਦੇ ਵਰਕਰ ਦੇ ਗੋਲੀ ਮਾਰ ਕੇ ਉਸ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਹਾਲਾਂਕਿ ਉਹ ਜ਼ਖਮੀ ਜ਼ਰੂਰ ਹੋਏ ਨੇ। ਸੋ ਬਿਲਕੁਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਜੇਕਰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ 'ਚ ਤੁਸੀਂ ਮੈਸੇਜ ਕਰ ਸਕਦੇ ਹੋ, ਜਾਂ ਤੁਸੀਂ ਚਾਹੁੰਦੇ ਹੋ ਕਿ ਅਸੀਂ ਕਿਹੜੇ ਟੌਪਿਕਸ ਤੇ ਚਰਚਾ ਕਰੀਏ, ਤੁਸੀਂ ਉਹ ਵੀ ਸਾਨੂੰ ਦੱਸ ਸਕਦੇ ਹੋ। ਬਾਕੀ ਸਾਡਾ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਾ, ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।